ਕਿ ਕੋਈ ਵਾਕਈ ਕਿਸੇ ਸਰਕਾਰ ਨੇ ਕੰਮ ਕੀਤਾ ਹੋਵੇ, ਭਾਵੇਂ ਕੇਂਦਰ ਸਰਕਾਰ ਨੇ, ਪੰਜਾਬ।
ਪੰਜ ਸਾਲ ਤੱਕ ਕੋਈ ਨਹੀਂ ਪੁੱਛਦਾ। ਪੰਜ ਸਾਲ ਬਾਅਦ ਜਦੋਂ ਇਲੈਕਸ਼ਨ ਆਉਂਦੇ, ਚਾਹੇ ਉਹ ਐਮਪੀ ਦੇ ਆ ਤੇ ਚਾਹੇ ਉਹ ਐਮਐਲਏ ਦੇ ਆ, ਪੰਜ ਸਾਲ ਬਾਅਦ ਹੀ ਇਲਾਕੇ 'ਚ ਆਉਣਾ ਹੁੰਦਾ। ਇੱਥੇ ਮੇਰਾ ਮੁੰਡਾ ਵਿਹਲਾ, ਉਹ ਵਿਹਲਾ ਖੜ੍ਹਾ ਤੇ ਜੇ ਅਸੀਂ ਕਿਸੇ ਨੂੰ ਕਹੇ ਵੀ ਸਾਨੂੰ ਸਾਡੇ ਬੱਚੇ ਨੂੰ ਨੌਕਰੀ ਦੇ ਦਿਓ, ਤੇ ਉਹ ਕਹਿ ਦਿੰਦੇ ਨੇ ਤੁਸੀਂ ਉਹਦੇ ਕੋਲ ਜਾਓ, ਉਹਦੇ ਕੋਲ ਜਾਓ। ਕੋਈ ਸਾਨੂੰ ਪੁੱਛਦਾ ਨਹੀਂਗਾ ਇੱਥੇ ਬੱਚਿਆਂ ਨੂੰ।
ਭਗਵਾਨ ਮਾਨ ਤਾਂ ਕਹਿੰਦਾ ਕਿ ਪੱਚੀ ਸੌ ਰੁਪਈਆ ਪੈਨਸ਼ਨ ਦਾ ਬੁਢੇਪਾ 'ਚ, ਤੇ ਝੂਠ ਬੋਲ ਕੇ ਬਸ ਵੋਟਾਂ ਲੈ ਗਿਆ।
बाहर इसीलिए ही जा रहे हैं क्योंकि यहाँ पे मेहनत करते हैं, उस हिसाब से सैलरी नहीं मिल रही।
ਇਹਨਾਂ ਨੇ ਕੋਈ ਕਰਨਾ ਤਾਂ ਹੁੰਦਾ ਨਹੀਂਗਾ।
ਲਾਰਾ ਲੱਪਾ ਲਾਰੀ ਬੱਸ ਦੀ ਸਵਾਰੀ ਤੇ ਇਸ ਵਕਤ ਮੈਂ ਹੈਗਾ ਲੁਧਿਆਣੇ, ਜਿਹਨੂੰ ਸਮਾਰਟ ਸਿਟੀ ਵੀ ਕਹਿ ਲੈਂਦੇ ਆ, ਇੰਡਸਟਰੀਅਲ ਹੱਬ ਕਹਿ ਲੈਂਦੇ ਆ। ਇੱਥੋਂ ਅਸੀਂ ਜਾ ਰਹੇ ਹਾਂ ਮੁੱਲਾਂਪੁਰ ਦਾਖਾ। ਅਠਾਰਾਂ ਕਿਲੋਮੀਟਰ ਦਾ ਸਫ਼ਰ ਹੈ, ਘੱਟ ਝਟਕੇ ਨੇ ਕਿਉਂਕਿ ਫਲਾਈਓਵਰ ਹੈ, ਪਰ ਲੋਕਾਂ ਨਾਲ ਗੱਲਾਂ ਕਰਾਂਗੇ ਕਿ ਆਖਿਰਕਾਰ ਲੁਧਿਆਣੇ ਦੇ ਕੀ ਮਸਲੇ ਨੇ। ਇੰਡਸਟਰੀਅਲ ਹੱਬ ਕਿਹਾ ਜਾਂਦਾ ਹੈ, ਪਰ ਵਾਕਈ ਹੱਬ ਰਹਿ ਗਈ ਜਾਂ ਨਹੀਂ ਰਹੀ? ਲਾਅ ਐਂਡ ਆਰਡਰ ਦੀ ਸਥਿਤੀ ਕਿਹੋ ਜਿਹੀ ਹੈ? ਬੜੀਆਂ ਸਾਰੀਆਂ ਗੱਲਾਂ ਨੇ। ਮੈਂ ਬਜ਼ਮ ਵਰਮਾ, ਮੇਰੇ ਨਾਲ ਨੇ।
ਅ, ਬਿਲਕੁਲ ਬਜ਼ਮ, ਰੋਜ਼ ਦੀ ਤਰ੍ਹਾਂ ਮੈਂ ਪ੍ਰਿਯੰਕਾ ਮੀਨੂ ਬਜ਼ਮ ਵਰਮਾ ਦੇ ਨਾਲ। ਔਰ ਬਾਕੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਨਾ ਕਿ ਇੰਡਸਟਰੀਅਲ ਹੱਬ ਤਾਂ ਹੈ, ਲੇਕਿਨ ਹੁਣ ਇੰਡਸਟਰੀ ਕਿੰਨੀ ਕੁ ਬਚੀ ਹੈ ਪੰਜਾਬ 'ਚ? ਕਿਉਂਕਿ ਵਿਰੋਧੀ ਧਿਰ ਤਾਂ ਕਹਿ ਰਹੀ ਹੈ ਕਿ ਯੂਪੀ ਚਲੇ ਗਈ ਹੈ, ਬਾਕੀ ਲੋਕ ਦੱਸਣਗੇ ਲੁਧਿਆਣਾ ਦੇ ਵੀ ਕਿੰਨੀ ਕੁ ਇੰਡਸਟਰੀ ਇੱਥੇ ਹੈਗੀ ਔਰ ਕਿੰਨੀ ਕੁ EMPLOYMENT।
ਮੈਂ ਬਿਲਕੁਲ, ਕਿਉਂਕਿ ਲੁਧਿਆਣਾ ਉਹ ਥਾਂ ਹੈ ਜਿੱਥੇ ਆਪਣਾ ਮਾਈਗ੍ਰੇਟ ਜਿਹੜੇ ਕਰਨ ਵਾਲੇ ਅ, ਲੋਕ ਨੇ, ਮਾਈਗ੍ਰੇਟਰੀ ਪੋਪੂਲੇਸ਼ਨ ਬਹੁਤ ਜ਼ਿਆਦਾ ਹੈ।
ਮਾਈਗ੍ਰੇਟ ਪੋਪੂਲੇਸ਼ਨ ਜ਼ਿਆਦਾ ਹੈ।
ਯੂਪੀ ਤੋਂ, ਬਿਹਾਰ ਤੋਂ, ਮੱਧ ਪ੍ਰਦੇਸ਼ ਤੋਂ ਬਹੁਤ ਸਾਰੇ ਲੋਕ ਆ ਕੇ ਕੰਮ ਕਰਦੇ ਨੇ। ਪਰ ਮੈਂ ਕਹਿੰਦਾ ਲੇਡੀਜ਼ ਫਸਟ ਕਿਹਾ ਜਾਂਦਾ ਹੈ, ਇੱਥੋਂ ਸਟਾਰਟ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ।
ਕਿੱਥੇ ਚੱਲੇ ਹੋ?
ਅਸੀਂ ਮੋਗੇ ਜੀ।
ਅੱਛਾ, ਰੋਡਵੇਜ਼ ਨਹੀਂ ਜਾ ਰਹੇ ਹੈ ਨਾ? ਆਧਾਰ ਕਾਰਡ ਤੇ ਫ੍ਰੀ ਹੈ।
ਫ੍ਰੀ ਤਾਂ ਹੈਗਾ, ਟਾਈਮ ਲੱਗਦਾ।
ਟਾਈਮ ਲੱਗਦਾ, ਰੁਕਦੀ ਵੀ ਨਹੀਂ ਹੈਗੀ ਕਿ ਰੁਕਦੀ ਹੈ?
ਰੁਕਦੀ ਵੀ ਨਹੀਂ। ਨਹੀਂ, ਰੁਕਦੀ ਤਾਂ ਹੈਗੀ ਆ, ਪਰ ਟਾਈਮ ਲੱਗਦਾ।
ਅੱਛਾ ਅੱਛਾ, ਤੁਸੀਂ ਸੁਣ ਹੀ ਲਿਆ ਹੋਣਾ, ਅਸੀਂ ਚਰਚਾ ਕਰ ਰਹੇ ਹਾਂ, ਇਲੈਕਸ਼ਨਸ ਨੇ ਅੱਗੇ, ਕੀ ਸੋਚ ਰਹੇ ਹੋ, ਵੋਟ ਪਾਣੀ ਹੈ, ਕੀ ਚੱਲ ਰਿਹਾ ਦਿਮਾਗ 'ਚ ਵੀ ਕੌਣ ਚੰਗਾ ਸੀ, ਕਿਹਨੇ ਠੀਕ ਕੀਤਾ, ਕਿਹਨੇ ਹੋਰ ਵਿਗਾੜਤਾ?
ਕੁਛ ਕਿਹਾ ਨਹੀਂ ਜਾਂਦਾ।
ਕੁਛ ਨਹੀਂ ਕਿਹਾ ਜਾਂਦਾ, ਬਹੁਤ ਦੁਖੀ ਹੈ।
ਕੁਛ ਨਹੀਂ ਕਿਹਾ ਜਾਂਦਾ ਹਲੇ, ਵੇਖੋ ਤੁਹਾਨੂੰ ਪਤਾ ਹੀ ਹੈ।
ਹਾਂ ਹਾਂਜੀ।
ਹਾਂਜੀ, ਟਾਈਮ ਆਊ ਤਾਂ ਦੇਖਾਂਗੇ ਕਿੱਧਰ ਵੋਟ ਪਾਣੀ, ਕੀ ਹੋਣਾ ਉਹ ਤਾਂ।
ਅੱਛਾ, ਨਹੀਂ ਨਹੀਂ, ਅਸੀਂ ਵੋਟ ਨਹੀਂ ਪੁੱਛ ਰਹੇ, ਅਸੀਂ ਵੋਟ ਨਹੀਂ ਪੁੱਛ ਰਹੇ, ਤੁਸੀਂ ਜਿੱਥੇ ਮਰਜ਼ੀ ਪਾਓ।
ਹਾਂਜੀ, ਉਹ ਦੇਖੋ।
ਮੈਂ ਇਹ ਪੁੱਛ ਰਹੀ ਹਾਂ ਵੀ ਪੰਜ ਸਾਲਾਂ ਵਿੱਚ ਤੁਸੀਂ ਤੁਸੀਂ ਪਿਛਲੀਆਂ ਸਰਕਾਰਾਂ ਰਹੀਆਂ, ਪਹਿਲਾਂ ਵੀ ਐਮਪੀ ਰਹੇ ਨੇ ਹਨਾ,
ਅਸੀਂ ਪੁੱਛਣਾ ਹੀ ਨਹੀਂ ਵੋਟ ਕਿਹਨੂੰ ਪਾਣੀ ਹੈ।
ਹਾਂਜੀ।
ਉਹਨਾਂ ਨੇ ਕਿੰਨਾ ਕੁ ਕੰਮ ਕੀਤਾ ਤੁਹਾਡੇ ਇਲਾਕੇ 'ਚ? ਨਵੀਂ ਸਰਕਾਰ ਵੀ ਬਣੀ ਸੀ, ਕੀ ਤੁਹਾਨੂੰ ਲੱਗਦਾ ਪਹਿਲਾਂ ਠੀਕ ਸੀ, ਹੁਣ ਠੀਕ ਹੋ ਰਿਹਾ?
ਕੁਛ ਨਹੀਂ, ਹਲੇ ਤਾਂ ਉਸੇ ਤਰ੍ਹਾਂ ਪਿਆ। ਸਾਡੀਆਂ ਤਾਂ ਗਲੀਆਂ ਵੀ ਕੱਚੀਆਂ ਉੱਦਾਂ ਹੀ ਪਈਆਂ, ਕੋਈ ਬਣੀਆਂ ਨਹੀਂ ਹੈਗੀਆਂ।
ਅੱਛਾ।
ਹਾਂਜੀ, ਪਿੰਡ ਸਾਡਾ ਲਾਗੇ ਲੋਹਗੜ੍ਹ ਹੈ, ਕੋਈ ਗਲੀ ਨਹੀਂ ਪੱਕੀ ਬਣੀ, ਗਲੀਆਂ ਵੀ ਕੱਚੀਆਂ ਪਈਆਂ, ਹੋਰ ਕੁਛ ਨਹੀਂ ਹੈਗਾ, ਨਾ ਅੰਡਰਲੋਕ ਲੱਗੀ ਆ, ਬਹੁਤ ਚਿਰ ਦੀਆਂ ਪੱਟੀਆਂ ਪਈਆਂ, ਕੁਛ ਨਹੀਂ ਬਣਿਆ।
ਹਾਂ ਹਾਂ ਹੂੰ ਹੂੰ ਅੱਛਾ, ਹਾਲੇ ਕੋਈ ਬਦਲਾਅ ਵਾਲੀ ਸਰਕਾਰ ਤਾਂ ਕਹਿ ਰਹੀ ਨਹੀਂ ਕਿ ਅਸੀਂ ਬਹੁਤ ਕੰਮ ਕੀਤੇ, ਤੁਹਾਡੇ ਨਹੀਂ ਹੋਏ?
ਹਾਂ, ਹਲੇ ਤਾਂ ਕੁਛ ਨਹੀਂ, ਕੁਛ ਨਹੀਂ ਹਲੇ ਤਾਂ ਉੱਧਰ ਤਾਂ ਸਾਡੇ ਵੱਲ ਤਾਂ।
ਅੱਛਾ, ਤੁਸੀਂ ਇਹ ਨਹੀਂ ਪੁੱਛਦੇ ਜਦੋਂ ਤੁਹਾਡੇ ਵੋਟਾਂ ਮੰਗਣ ਆਉਂਦੇ, ਕਹਿੰਦੇ ਹਜ਼ਾਰ ਰੁਪਇਆ ਦਿੱਤਾ, ਦੇ ਰਹੇ ਹੋ ਕਿ ਨਹੀਂ ਦੇ ਰਹੇ ਹੋ?
ਨਹੀਂ, ਸਾਨੂੰ ਤਾਂ ਕੋਈ ਹਜ਼ਾਰ ਨਹੀਂ ਮਿਲਿਆ ਹੈਗਾ, ਕੋਈ ਗੱਲ ਨਹੀਂ ਇਹੋ ਜਿਹੀ ਹਜ਼ਾਰ ਵਾਲੀ ਤਾਂ।
ਅੱਛਾ, ਉਡੀਕਦੇ ਹੋ ਵੈਸੇ?
ਵੋਟਾਂ।
ਉਡੀਕਦੇ?
ਹਾਂਜੀ।
ਉਡੀਕਦੇ ਹੋ ਹਜ਼ਾਰ ਰੁਪਇਆ?
ਨਹੀਂ ਨਹੀਂ, ਉਡੀਕਣੀ ਕੀ, ਆਪਾਂ ਤਾਂ ਉਹ ਦਸਾਂ ਨਹੁੰਆਂ ਦੀ ਮਿਹਨਤ ਕਰਕੇ ਖਾਣੀ ਆ, ਕੋਈ ਕਿਸੇ ਨੂੰ ਕੌਣ ਦਿੰਦਾ।
ਪਤਾ ਹੀ ਹੈ ਕਿ ਹੈ ਨਹੀਂ ਮਿਲਣੇ। ਅੱਛਾ, ਇਹਨਾਂ ਨਾਲ ਗੱਲ ਕਰਦੇ, ਕਿੱਥੇ ਸਾਰੇ ਨਾਲ ਹੀ ਹੋ? ਅੱਛਾ ਅੱਛਾ, ਠੀਕ ਹੈ।
ਹਾਂਜੀ, ਨਾਲ ਹੀ ਮੰਮਾ ਮੇਰੇ।
ਤੁਸੀਂ ਵੀ ਉਡੀਕਦੇ ਹੋ ਹਜ਼ਾਰ ਰੁਪਇਆ? ਨਹੀਂ ਉਡੀਕਦੇ।
ਨਹੀਂ ਜੀ, ਨਹੀਂ, ਨਹੀਂ ਉਡੀਕਦੇ।
ਅੱਛਾ, ਸਟੂਡੈਂਟ ਹੋ ਕਿ ਜੌਬ ਕਰਦੇ ਹੋ?
ਅ, ਮੇਰਾ ਆਪਦਾ ਸਲੂਨ ਆ ਜੀ, ਮੇਰਾ ਆਪਦਾ ਸਲੂਨ ਆ।
ਆਪਦਾ?
ਹਾਂਜੀ।
ਅੱਛਾ, ਠੀਕ ਹੈ। ਮੈਂ ਤੁਸੀਂ ਦੱਸੋ, ਜਿਹੜਾ ਬ- ਸਿੱਖਿਆ ਸਿਸਟਮ ਹੈਗਾ, ਐਜੂਕੇਸ਼ਨ ਸਿਸਟਮ ਹੈਗਾ ਆਪਣਾ, ਕਿਵੇਂ ਦੇਖਦੇ ਹੋ? ਪਹਿਲਾਂ ਸਰਕਾਰਾਂ ਰਹੀਆਂ, ਹੁਣ ਬੜੀ ਚੇਂਜ ਦੀ ਗੱਲ ਹੁੰਦੀ ਕਿ ਬੜਾ ਕੁਝ ਚੇਂਜ ਕਰਤਾ, ਤੁਹਾਨੂੰ ਲੱਗਦਾ?
ਹਾਂਜੀ, ਕਾਫੀ ਕੁਝ ਚੇਂਜ ਹੋਇਆ ਵਾ। ਬਾਕੀ ਇਸ ਤਰ੍ਹਾਂ ਜੀ, ਜਿਵੇਂ ਹੁਣ ਮਤਲਬ ਕਿ ਸਟੈਪ ਬਾਏ ਸਟੈਪ ਜਿਵੇਂ ਅੱਗੇ ਜਾ ਰਹੀ ਹੈ ਜਨਰੇਸ਼ਨ, ਉਹਦੇ ਹਿਸਾਬ ਨਾਲ ਜਿਵੇਂ ਹੁਣ ਕੁਛ ਕਹਿੰਦੇ ਆ ਨਾ ਵੀ ਜਿਵੇਂ ਹਜ਼ਾਰ ਰੁਪਈਆ ਦੇਣਾ ਵਾ, ਦੋ ਹਜ਼ਾਰ ਦੇਣਾ ਵਾ, ਇਹ ਮਤਲਬ ਕਿ ਸਮਝ ਨਹੀਂ ਆ ਰਹੀ ਇਹ ਕਰਦੇ ਕੀ ਪਏ ਆ ਜੀ।
ਅੱਛਾ, ਹਾਂ, ਮਤਲਬ ਤੁਹਾਨੂੰ ਲੱਗਦਾ ਕਿ ਇਹ ਜ਼ਰੂਰੀ ਨਹੀਂ ਹੈ। ਅੱਛਾ, ਫ੍ਰੀ ਕੀ ਹੋਣਾ ਚਾਹੀਦਾ? ਲੋਕਾਂ ਦੀ ਡਿਮਾਂਡਸ ਤਾਂ ਹੈ ਹੀ ਨਹੀਂ, ਲੋਕਾਂ ਨੇ ਮੰਗੇ ਹੀ ਨਹੀਂ ਹਜ਼ਾਰ।
ਉਹ ਗਰੀਬਾਂ ਨੂੰ ਜੋਬ ਦੇ ਦੇਣ, ਇਹ ਬਹੁਤ ਆ।
ਹਾਂਜੀ, ਜੋਬ ਦੇ ਦੇਣ। ਬਾਕੀ ਜਿਹੜਾ ਪਿੰਡਾਂ ਵਿੱਚ ਰਾਸ਼ਨ ਆਉਂਦਾ ਵਾ, ਉਹ ਬੰਦ ਨਾ ਕਰਨ, ਉਹ ਮਤਲਬ ਕਿ ਦੇਣ ਜਿਹੜੇ ਗਰੀਬ ਘਰ ਆ ਉਹਨਾਂ ਨੂੰ ਮਤਲਬ ਕਿ।
ਅੱਛਾ, ਤੁਹਾਡੇ ਵੀ ਕਾਰਡ ਕੱਟੇ ਗਏ ਨੇ?
ਹਾਂਜੀ, ਕਾਰਡ ਨਹੀਂ, ਜਿਵੇਂ ਪਹਿਲਾਂ ਮਤਲਬ ਕਿ ਪੰਦਰਾਂ ਕਿੱਲੋ ਜਾਂ ਤੀਹ ਕਿੱਲੋ ਉਹ ਘਟਾਈ ਜਾਂਦੇ ਆ,
ਹੂੰ ਹੂੰ।
ਪੰਜ ਕਿੱਲੋ ਕੌਣ ਹੁਣ ਕਣਕ ਪੰਜ ਪੰਜ
ਇੱਦਾਂ ਕਰਕੇ ਇੱਦਾਂ ਨਹੀਂ ਹੋਣਾ ਚਾਹੀਦਾ।
ਸਰਕਾਰ ਤਾਂ ਕਹਿ ਰਹੀ ਸੀ ਘਰ ਘਰ ਡਿਲੀਵਰੀ ਕਰ ਰਹੇ ਆ, ਜਾਣਾ ਵੀ ਨਹੀਂ ਪੈਂਦਾ ਲੈਣ।
ਡਿਲੀਵਰੀ ਨਹੀਂ ਜੀ, ਸਾਨੂੰ ਖੁਦ ਨੂੰ ਜਾ ਮਤਲਬ ਕਿ ਜਾ ਕੇ ਲੈ ਕੇ ਆਉਣੀ ਪੈਂਦੀ ਹੈ ਜੀ।
ਕੋਈ ਡਿਲੀਵਰੀ ਨਹੀਂ ਹੋਈ। ਉਹ ਜਿਹੜੀ ਵੀਹ ਵੀਹ ਕਿੱਲੋ ਮਿਲਦੀ ਸੀਗੀ, ਉਹ ਵੀ ਪੰਜ ਪੰਜ ਕਿੱਲੋ, ਦਸ ਦਸ ਕਿੱਲੋ ਕਰ ਦਿੱਤੀ ਜੀ।
ਅੱਛਾ, ਠੀਕ ਹੈ।
ਹਾਂਜੀ, ਕੋਈ ਨਹੀਂ ਹੈਗੀ।
ਕੀ ਹਾਲਾਤ ਨੇ ਨੂਰਪੁਰ ਬੇਦੀ ਦੇ? ਅਨੰਦਪੁਰ ਸਾਹਿਬ ਚ ਪੈਂਦਾ ਕੰਮ ਕੁਮ ਹੋਇਆ ਉੱਥੇ, ਕੁਝ ਲੱਗਿਆ ਕਿ ਕੋਈ ਵਾਕਈ ਕਿਸੇ ਸਰਕਾਰ ਨੇ ਕੰਮ ਕੀਤਾ ਹੋਇਆ, ਭਾਵੇਂ ਕੇਂਦਰ ਸਰਕਾਰ ਨੇ, ਪੰਜਾਬ ਸਰਕਾਰ ਨੇ?
ਹਾਂਜੀ। ਸਰਕਾਰਾਂ ਕੋਈ ਕੰਮ ਨਹੀਂ ਜੀ ਕਰਦੀਆਂ ਇਹ, ਬਸ ਆਪਣੀ ਟਾਈਮ ਪਾਸ ਕਰਦੀਆਂ ਇਹ। ਸਭ ਸਰਕਾਰਾਂ ਇੱਕੇ ਤਰ੍ਹਾਂ ਦੀਆਂ ਹੀ ਆ। ਮੇਰੇ ਵਾਸਤੇ ਸਭ ਇੱਕ ਬਰਾਬਰ ਹੀ ਹੈ ਬਸ।
ਮਤਲਬ ਕਿਸੇ ਨੇ ਕੁਝ ਨਹੀਂ ਕੀਤਾ।
ਪਤਾ ਨਹੀਂ ਜੀ ਮੇਰੇ ਕੋਲ ਐਸਾ।
ਅੱਛਾ, ਕੁਝ ਤੁਸੀਂ ਕਿੱਥੇ ਦੇ ਹੋ ਜੀ?
ਅਸੀਂ ਤਾਂ ਜੀ ਮੋਗੇ ਕੋਲੇ ਮੱਦੋਕੇ, ਉੱਥੋਂ ਦੇ ਆ।
ਹਾਂ, ਮੋਗੇ ਦੇ ਕੀ ਹਾਲਾਤ ਨੇ?
ਦੇਖੋ ਜੀ, ਪੰਜ ਸਾਲ ਤੱਕ ਕੋਈ ਨਹੀਂ ਪੁੱਛਦਾ। ਪੰਜ ਸਾਲ ਬਾਅਦ ਜਦੋਂ ਇਲੈਕਸ਼ਨ ਆਉਂਦੇ, ਚਾਹੇ ਉਹ ਐਮਪੀ ਦੇ ਆ ਤੇ ਚਾਹੇ ਉਹ ਐਮਐਲਏ ਦੇ ਆ, ਪੰਜ ਸਾਲ ਬਾਅਦ ਹੀ ਇਲਾਕੇ 'ਚ ਆਉਣਾ ਹੁੰਦਾ, ਠੀਕ ਹੈ ਨਾ? ਤੇ ਇਕੱਲੇ ਆਧਾਰ ਕਾਰਡ ਤੇ ਫ੍ਰੀ ਕਰਤੇ ਟਿਕਟਾਂ, ਇਹਦੇ ਇਹਦੇ ਨਾਲ ਤਾਂ ਕੋਈ ਹੱਲ ਨਹੀਂ ਹੁੰਦਾ ਨਾ। ਸਰਕਾਰੀ ਹਸਪਤਾਲ ਆ, ਅਸੀਂ ਉੱਥੋਂ ਛੱਡ ਕੇ ਇੱਥੇ ਲੁਧਿਆਣੇ ਦਵਾਈ ਲੈਣ ਆਏ ਆ। ਜੇ ਮੋਗੇ ਦੇ ਵਿੱਚ ਹੀ ਸਹੂਲਤਾਂ ਹੋਣ, ਸਰਕਾਰੀ ਹਸਪਤਾਲਾਂ ਵਿੱਚ ਕਾਰਡ ਚੱਲਣ, ਤਾਂ ਅਸੀਂ ਕਿਉਂ ਆਈਏ? ਕੋਈ ਨਹੀਂ ਪੁੱਛਦਾ ਜੀ। ਪੰਜ ਸਾਲ ਬਾਅਦ ਯਾਦ ਆਉਂਦਾ। ਐਮਪੀ ਨੂੰ ਤਾਂ ਸਭ ਹੀ ਭੁੱਲ ਜਾਂਦੇ ਆ ਜੀ, ਕਿਉਂਕਿ ਐਮਪੀ ਤਾਂ ਆਉਂਦਾ ਹੀ ਨਹੀਂ ਨਾ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ। ਸਿਰਫ ਜਸਟ ਜਿੱਦਣ ਇਲੈਕਸ਼ਨ ਹੁੰਦੇ ਆ, ਬਸ ਹੁਣ ਉਹਨਾਂ ਦਿਨ ਰੈਲੀਆਂ ਨਿਕਲਣਗੀਆਂ, ਉਦੋਂ ਬਿਨਾਂ ਕੋਈ ਕਿਸੇ ਦੀ ਸਾਰ ਨਹੀਂ ਲੈਂਦਾ, ਕੋਈ ਕਿੱਥੇ ਰਹਿ ਰਿਹਾ, ਕਿੱਦਾਂ ਵਾ। ਕਿਸਾਨੀ ਪਿਸ ਰਹੀ ਆ, ਬੱਚਿਆਂ ਨੂੰ ਸੀਟਾਂ ਨਹੀਂ ਮਿਲ ਰਹੀਆਂ ਮੈਡੀਕਲ ਕਾਲਜਾਂ ਦੇ ਵਿੱਚ, ਠੀਕ ਆ ਨਾ? ਬੱਚੇ ਕੀ ਕਰਨ ਫਿਰ, ਬਾਹਰ ਹੀ ਜਾਣਗੇ। ਦੇਖੋ ਜੀ, ਹਾਲਾਤ ਖਰਾਬ ਨੇ, ਕੋਈ ਨਹੀਂ ਪੁੱਛਦਾ।
ਦੂਜੇ ਪਾਸੇ ਇਹ ਕਹਿ ਰਹੇ ਇੱਕ ਹਜ਼ਾਰ ਰੁਪਏ ਦੇਣਾ ਸ਼ੁਰੂ ਕਰ ਦਾਂਗੇ। ਇਹਨਾਂ ਦੇ ਐਮਪੀ ਜਿਹੜੇ ਹੁਣ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ ਪੱਪੀ ਪਰਾਸ਼ਰ, ਉਹ ਕਹਿੰਦੇ ਕਿ ਅਸੀਂ ਸਾਢੇ ਪੰਜ ਹਜ਼ਾਰ ਰੁਪਏ ਜਿਹੜਾ ਬਚਾ ਲਿਆ ਖਜ਼ਾਨੇ ਚੋਂ, ਤਾਂ ਅਸੀਂ ਇੱਕ ਹਜ਼ਾਰ ਰੁਪਏ ਜਲਦੀ ਦੇ ਦਾਂਗੇ, ਸ਼ੁਰੂ ਕਰ ਦਾਂਗੇ। ਇਹ ਟਾਈਮ ਤੇ ਇਹ ਤਰੀਕੇ ਦਾ ਇੱਕ ਬਿਆਨ ਲੱਗਦਾ ਹੈ ਕਿ ਲੋਕ ਵਾਕਈ ਜਾਣਗੇ ਆਪ ਵੱਲ?
ਨਹੀਂ, ਮਹਿਲਾਵਾਂ ਜਾ ਵੀ ਸਕਦੀਆਂ ਨੇ, ਨਹੀਂ ਵੀ, ਪਰ ਜੋ ਸਹੂਲਤਾਂ ਦਿੱਤੀਆਂ ਸੀ ਉਹ ਮਿਲੀਆਂ ਤਾਂ ਹੈ ਨਹੀਂ ਗਿਆ।
ਮਹਿਲਾਵਾਂ ਘੱਟੋ
ਇੱਕ ਹਜ਼ਾਰ ਵੀ ਕਿਸੇ ਦੇ ਖਾਤੇ ਦੇ ਵਿੱਚ ਨਹੀਂ ਆਇਆ। ਮੋਦੀ ਵਾਲਾ ਕਾਰਡ ਚੱਲਦਾ ਸੀ, ਤੁਸੀਂ ਜਾਣਦੇ ਹੋਵੋਗੇ ਵੀ ਦੋ ਦੋ ਹਜ਼ਾਰ ਕਿਸਾਨਾਂ ਨੂੰ ਆ ਰਿਹਾ ਸੀ, ਪਰ ਜਿਹੜੇ ਕਿਸਾਨਾਂ ਕੋਲੇ ਪੈਲੀ ਘੱਟ ਆ ਉਹਨਾਂ ਦੇ ਕਾਰਡ ਕੱਟਤੇ, ਦੋ ਦੋ ਹਜ਼ਾਰ ਨਹੀਂ ਆਇਆ। ਜਿਨ੍ਹਾਂ ਕੋਲੇ ਪੈਲੀ ਨਹੀਂ ਗੀ ਉਹਨਾਂ ਨੂੰ ਆ ਰਿਹਾ। ਤੇ ਹੁਣ ਜਦੋਂ ਇਲੈਕਸ਼ਨ ਆ ਤੇ ਹੁਣ ਪੰਜ ਪੰਜ ਕਿਸ਼ਤਾਂ ਇਕੱਠੀਆਂ ਪਾਤੀਆਂ। ਤੇ ਜਾਂ ਤਾਂ ਸਹੂਲਤਾਂ ਜੇ ਕਹਿੰਦੇ ਆ ਤਾਂ ਸਹੂਲਤਾਂ ਦਿਓ, ਤੇ ਜੇ ਨਾ ਫਿਰ ਨਹੀਂ, ਫਿਰ ਵਾਅਦੇ ਨਾ ਕਰੋ, ਝੂਠੇ ਵਾਅਦੇ ਨਾ ਕਰੋ। ਜਾਂ ਕਿਉਂਕਿ ਲੋਕਾਂ ਦਾ ਕੋਈ ਨਹੀਂ ਪਤਾ ਜੀ ਲੋਕਾਂ ਨੇ ਕਿੱਧਰ ਜਾਣਾ, ਆਪ ਵੱਲ ਵੀ ਜਾ ਸਕਦੇ ਆ, ਅਕਾਲੀਆਂ ਵੱਲ ਵੀ ਜਾ ਸਕਦੇ ਆ, ਕਿਉਂਕਿ ਪੰਜ ਸਾਲ ਬਾਅਦ ਹੀ ਆ ਕੇ ਸ਼ਕਲ ਤਾਂ ਦਿਖਾਉਣੀ ਆ, ਪੰਜ ਸਾਲ ਤੱਕ ਕੋਈ ਸ਼ਕਲ ਨਹੀਂ ਦਿਖਾਉਣੀ। ਸੋ ਲੋਕਾਂ ਦਾ ਆਪਣਾ ਵਿਚਾਰ ਆ, ਕੋਈ ਆਪ ਵੱਲ ਜਾਊਗਾ, ਕੋਈ ਅਕਾਲੀਆਂ ਵੱਲ ਜਾਊਗਾ, ਕੋਈ ਆਜ਼ਾਦ ਵੱਲ ਜਾਊਗਾ ਜੀ। ਕੁਝ ਨਹੀਂ ਕੀ ਬਣਦਾ, ਕੁਝ ਨਹੀਂ ਪਤਾ ਗਾ ਲੋਕਾਂ ਦੇ ਅੰਦਰ ਕੀ ਚੱਲਦਾ, ਲੋਕਾਂ ਦਾ ਬਾਹਰ ਕੀ ਆ, ਕੁਝ ਨਹੀਂ ਪਤਾ।
ਪਰ ਅਸੀਂ ਵੋਟ ਪਾਈ ਦੀ ਆ, ਕੋਈ ਪਿੰਡ ਦਾ ਬੰਦਾ ਦੇਖੀਦਾ ਜਿਹੜਾ ਔਖੀ ਵੇਲੇ ਸਾਡੇ ਕੰਮ ਆਵੇ, ਭਾਵੇਂ ਕਿਸੇ ਵੀ ਪਾਰਟੀ ਦਾ ਹੋ। ਰਾਤ ਨੂੰ ਉਹਨੂੰ ਹਾਕ ਮਾਰੀਏ, ਉਹ ਸਾਡੇ ਨਾਲ ਤੁਰੇ। ਸਾਡੇ ਪਿੰਡ ਦਾ ਉਹੀ ਰੱਬ ਆ। ਤੇ ਇਹਨਾਂ ਪਾਰਟੀਆਂ ਦੇ ਮਗਰ ਕਿੱਥੇ ਤੁਰਾਂ ਫਿਰਾਂਗੇ?
ਕੋਈ ਨਾ ਪੁੱਤ, ਤੁਹਾਨੂੰ ਜਿੱਥੇ ਕਹੋਗੇ ਉੱਥੇ ਪਾਵਾਂਗੇ ਆਦੇ।
ਪਾਰਟੀਆਂ ਦੇ ਮਗਰ ਕਿੱਥੇ ਤੁਰੀਏ ਫਿਰੀਏ?
ਅਸੀਂ ਤਾਂ ਅਸੀਂ ਰੱਖ ਕੇ ਕੀ ਕਰਨੀ ਵੋਟ।
ਬਿਲਕੁਲ ਪ੍ਰਿਯੰਕਾ, ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ। ਦੇਖੋ, ਇਹ ਹਾਲਾਤ ਨੇ ਪੰਜਾਬ ਦੇ, ਕਹਿੰਦੇ ਕੈਂਸਰ ਪੇਸ਼ੈਂਟ ਆ, ਪਰ ਹਰ ਇਲਾਕੇ 'ਚ ਜਾਣਾ ਪੈ ਰਿਹਾ, ਦਵਾਈ ਨਹੀਂ ਮਿਲ ਰਹੀ ਕਿਤੇ, ਇਲਾਜ ਨਹੀਂ ਹੋ ਰਿਹਾ ਕਿਤੇ। ਪਰ ਅਸੀਂ ਡੀਂਗਾਂ ਇਹ ਮਾਰ ਲੈਂਦੇ ਹਾਂ ਸਰਕਾਰਾਂ ਕਿ ਸਾਡੇ ਤਾਂ ਸਿਹਤ ਸੁਵਿਧਾਵਾਂ ਬਹੁਤ ਨੇ, ਅਸੀਂ ਤਾਂ ਪਤਾ ਨਹੀਂ ਕੀ ਕਰਤਾ।
ਅੱਛਾ, ਕਈ ਵਾਰ ਸਵਾਲ ਵੀ ਕਰੀਦਾ ਕਿ ਮੁਹੱਲਾ ਕਲੀਨਿਕ ਠੀਕ ਹੈ, ਆਮ ਬੇਸਿਕ ਸਹੂਲਤਾਂ ਨੇ, ਲੇਕਿਨ ਜਿਹੜੀ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੇ ਉਹਨਾਂ ਵਾਸਤੇ ਲੋਕ ਹਲੇ ਵੀ ਦੂਰ ਨੇ, ਲੋਕਾਂ ਨੂੰ ਉਹਨਾਂ ਨੂੰ ਪਤਾ ਹੀ ਨਹੀਂ ਹੈ।
ਹੂੰ ਉਹ ਉਹ ਵੀ ਪੁੱਛ ਲੈਂਦੇ ਆ। ਮੁਹੱਲਾ ਕਲੀਨਿਕ ਹੈਗੇ ਆਸ-ਪਾਸ?
ਹਾਈ
ਮੁਹੱਲਾ ਕਲੀਨਿਕ ਹੈਗਾ ਆਸ-ਪਾਸ?
ਕਿਤੇ ਜਾਣੀ ਵੀ
ਮੁਹੱਲਾ ਕਲੀਨਿਕ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਨੇ ਬਣਾਇਆ ਹੈਗਾ ਤੁਹਾਡੇ ਆਸ-ਪਾਸ ਹੈਗਾ ਵੈਸੇ?
ਫਿਲੌਰ ਆ,
ਫਿਲੌਰ ਹੈ, ਉਹ ਕਿੰਨੀ ਦੂਰ ਪੈਂਦਾ?
ਫਿਲੌਰ ਦਸ ਕਿਲੋਮੀਟਰ ਹੋਣਾ ਜੀ।
ਦਸ ਕਿਲੋਮੀਟਰ ਪੈਂਦਾ। ਦਸ ਕਿਲੋਮੀਟਰ ਤੇ ਕਹਿੰਦੇ ਬੋਲੀ ਚੇਂਜ ਹੋ ਜਾਂਦੀ ਹੈ, ਇੱਥੇ ਤਾਂ ਮੁਹੱਲਾ ਕਲੀਨਿਕ ਦਸ ਕਿਲੋਮੀਟਰ ਹੈ। ਹਾਂ।
ਜੀ, ਕਿੱਥੇ ਜਾ ਰਹੇ ਹੋ?
ਮੈਂ ਫਿਰੋਜ਼ਪੁਰ ਦਾ ਰਹਿਣ ਵਾਲਾ ਜੀ, ਫਿਰੋਜ਼ਪੁਰ ਜਾਂਦੇ ਪਏ ਜੀ।
ਅੱਛਾ, ਅਸੀਂ ਵੋਟਾਂ ਦੀ ਗੱਲ ਨਹੀਂ ਕਰਨੀ, ਸਿਰਫ ਇੰਨਾ ਦੱਸ ਦਿਓ ਕਿ ਜੇ ਕਿਸੇ ਨੇ ਵੋਟ ਪਾਣੀ ਹੈ, ਇਲੈਕਸ਼ਨ ਆ ਰਿਹਾ, ਤਾਂ ਕੀ ਸੋਚ ਕੇ ਪਾਣੀ ਚਾਹੀਦੀ ਹੈ ਜਾਂ ਕੀ ਉਮੀਦ ਰੱਖਣੀ ਚਾਹੀਦੀ ਹੈ ਕੈਂਡੀਡੇਟਸ ਤੋਂ?
ਮੈਨੂੰ ਆਪਦਾ ਸੋਚ ਸਮਝ ਕੇ ਪਾਉਣੀ ਚਾਹੀਦੀ ਕੈਂਡੀਡੇਟ ਜੀ। ਕੈਂਡੀਡੇਟ ਤਾਂ ਲਾਰੇ ਹੀ ਨੇ ਜੀ, ਝੂਠ ਮਾਰੀ ਆਉਂਦੇ ਜਿਹੜੇ ਕੋਈ ਵੀ, ਸਾਰੇ ਪ- ਪਾਰਟੀ ਬਦਲੂ ਹੈਗੇ ਨੇ ਜੀ। ਜਿਹਨੇ ਲੋੜ ਹੈਗੀ ਆਪਦੀ ਪਾਰਟੀ ਬਦਲ ਕੇ ਦੂਜੇ ਪਾਸੇ ਹੋ ਜਾਂਦਾ ਜੀ, ਤੇ ਵੋਟਰ ਵਿਚਾਰੇ ਫਿਰ ਵੇਂਦੇ ਰਹਿੰਦੇ ਜੀ ਬਸ।
ਸਹੀ।
ਓਕੇ ਮੈਡਮ।
ਅੱਛਾ, ਪ- ਸਾਰੇ ਵੋਟਰ ਜਿਹੜੇ ਕੈਂਡੀਡੇਟਸ ਉਹ ਸਾਰੇ ਕਹਿ ਦਿੰਦੇ ਕਿ ਅਸੀਂ ਉਮੀਦਾਂ ਤੇ ਖਰਾ ਉਤਰਾਂਗੇ। ਤੁਹਾਡੇ ਇਲਾਕੇ 'ਚ ਜਿਹੜੇ ਉਮੀਦਾਂ ਤੇ ਖਰਾ ਉਤਰੇ ਨੇ?
ਮੈਡਮ, ਸਾਡੇ ਤਾਂ ਫਿਰੋਜ਼ਪੁਰ ਤੋਂ ਸੁਖਬੀਰ ਬਾਦਲ ਸੀ ਸਾਡਾ ਐਮਪੀ, ਸਾਨੂੰ ਪੰਜ ਸਾਲ ਵਿੱਚ ਉਹ ਨਹੀਂ ਵਿਖਾ ਦਿਖਾਈ ਦਿੱਤਾ ਇੱਕ ਵਾਰ ਵੀ ਸਾਡਾ। ਸ- ਹਾਂਜੀ, ਸਾਡਾ ਸੁਖਬੀਰ ਬਾਦਲ ਸੀ ਐਮਪੀ ਜੀ, ਸਾਨੂੰ ਉਹ ਨਹੀਂ ਵਿਖਾਈ ਦਿੱਤਾ ਤਾਂ ਹੋਰ ਕੀ ਜੀ।
ਅੱਛਾ ਅੱਛਾ, ਉਹ ਪਹਿਲਾਂ ਵੀ ਵੀਹ ਸਾਲ ਰਹੇ ਹੈ। ਅੱਛਾ, ਤੁਹਾਡੇ ਤਾਂ ਸਰਹੱਦੀ ਇਲਾਕਾ ਹੈ, ਮੈਨੂੰ ਲੱਗਦਾ ਬਾਰਡਰ ਤੇ ਪੈਂਦਾ ਫਿਰੋਜ਼ਪੁਰ, ਤੇ ਨਸ਼ਾ ਔਰ ਹਥਿਆਰ ਸਭ ਤੋਂ ਵੱਡਾ ਮੁੱਦਾ ਰਿਹਾ। ਨਵੀਂ ਸਰਕਾਰ ਬਣੀ, ਕੁਝ ਪਿਆ ਫਰਕ ਪਹਿਲਾਂ ਨਾਲੋਂ?
ਨਹੀਂ ਮੈਡਮ, ਨਹੀਂ ਪਿਆ ਜੀ, ਨਹੀਂ ਜੀ।
ਸਰਕਾਰ ਤਾਂ ਕਹਿ ਰਹੀ ਹੈ ਅਸੀਂ ਬੜੀਆ ਸਭ ਤੋਂ ਵੱਧ ਹੁਣ ਕਹਿੰਦੇ ਐਫ I Rs ਕੀਤੀਆਂ ਨਸ਼ੇ ਨੂੰ ਲੈ ਕੇ, ਹਥਿਆਰਾਂ ਨੂੰ ਲੈ ਕੇ।
ਮੈਡਮ, ਗੱਲਾਂ ਕਰਨ ਨਾਲ ਨਹੀਂ ਨਾ ਕੁਛ ਹੁੰਦਾ ਜੀ। ਹਾਂ, ਬਾਰਡਰ ਏਰੀਆ ਤਾਂ ਬਾਰਡਰ ਏਰੀਆ ਰਹਿ ਜਾਂਦਾ ਜੀ।
ਅੱਛਾ, ਹੋਰ ਵੀ ਕੁਝ ਲੋਕ ਮੌਜੂਦ ਨੇ। ਬਦਲਾਅ ਕਿੰਨਾ ਕੁ ਲੱਗਦਾ ਪੰਜਾਬ 'ਚ, ਬਦਲਾਅ ਆਇਆ?
ਕੋਈ ਮੈਡਮ ਬਦਲਾਅ ਨਹੀਂ ਆਇਆ।
ਕੋਈ ਬਦਲਾਅ ਨਹੀਂ ਆਇਆ। ਸਰਕਾਰ ਤਾਂ ਕਹਿ ਰਹੀ ਕਿ ਬਦਲਾਅ ਇੰਨਾ ਆਇਆ, ਸਾਨੂੰ ਵੋਟਾਂ ਮੰਗਣੀਆਂ ਨਹੀਂ ਪੈ ਰਹੀਆਂ।
ਨਹੀਂ ਮੈਮ, ਕੋਈ ਬਦਲਾਅ ਨਹੀਂ। ਤੁਸੀਂ ਦੇਖ ਆਪ ਹੀ ਦੇਖ ਰਹੇ ਸਾਹਮਣੇ ਸਭ ਕੁਛ, ਕੁਝ ਵੀ ਬਦਲਾਅ ਨਹੀਂ ਆ ਰਿਹਾ। ਕੋਈ ਸਹੂਲਤ ਨਹੀਂ ਮਿਲ ਰਹੀ ਸਰਕਾਰੀ ਆਮ ਆਦਮੀ ਨੂੰ, ਕੋਈ ਸਿੱਖਿਆ ਦੇ ਅਦਾਰੇ ਵੱਲ ਕੋਈ ਧਿਆਨ ਨਹੀਂ ਗਾ ਸਰਕਾਰ ਦਾ।
ਹੂੰ
ਬਦਲਾਅ ਤਾਂ ਕੋ- ਲਾਗੇ ਤਾਗੇ ਵੀ ਨਹੀਂ ਆਏ।
ਅੱਛਾ, ਅ, ਪਹਿਲੀਆਂ ਸਰਕਾਰਾਂ ਵੀ ਰਹੀਆਂ, ਅਕਾਲੀ ਦਲ ਰਿਹਾ ਹੈ, ਕਾਂਗਰਸ ਵੀ ਰਹੀ ਹੈ, ਅ, ਚਾਹੇ ਅਸੀਂ ਐਮਪੀਜ਼ ਦੀ ਗੱਲ ਕਰ ਲਈਏ, ਕਾਂਗਰਸ ਦੇ ਐਮਪੀ ਜ਼ਿਆਦਾ ਰਹੇ ਨੇ, ਫਿਰ ਉਸ ਤੋਂ ਪਹਿਲਾਂ ਅਕਾਲੀਆਂ ਦੇ ਰਹੇ ਨੇ। ਹੁਣ ਨਵੀਂ ਸਰਕਾਰ ਵੀ ਦਾਅਵੇ ਕਰ ਰਹੀ ਕਿ ਸਾਡਾ ਤੇਰਾਂ ਤੇਰਾਂ ਜ਼ੀਰੋ ਹੋਏਗਾ, ਸਾਰੇ ਸਾਡੇ ਹੀ ਜਿੱਤਣਗੇ।
ਮੈਂ ਹਰ ਇੱਕ ਜੋ ਆ ਹਰ ਇੱਕ ਸਰਕਾਰ ਹੀ ਆਪਣਾ ਆਪਣਾ ਜ਼ੋਰ ਲਾ ਰਹੀ ਹੈ। ਹਰ ਇੱਕ ਸਰਕਾਰ ਕਹਿ ਰਹੀ ਹੈ, ਅਕਾਲੀ ਦਲ ਆਪਣਾ ਕਹਿ ਰਿਹਾ, ਕਾਂਗਰਸ ਆਪਣਾ ਕਹਿ ਰਿਹਾ ਹੈ, ਪਰ
ਅੱਛਾ, ਤੁਹਾਨੂੰ ਕੀ ਉਮੀਦ ਹੈ, ਤੁਸੀਂ ਆਪਣੇ ਕੈਂਡੀਡੇਟ ਤੋਂ ਉਮੀਦ ਕੀ ਰੱਖਦੇ ਹੋ ਵੀ ਆਹ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ?
ਮੈਂ ਸਭ ਤੋਂ ਬੜੀ ਸਿ- ਸਿਹਤ ਸਹੂਲਤ ਆਮ ਆਦਮੀ ਦੇ ਵੱਸ ਦੀ ਗੱਲ ਕੋਈ, ਮੈਂ ਸਿਹਤ ਸਹੂਲਤ ਜ਼ਰੂਰੀ ਆ।
ਹੂੰ ਹੂੰ
ਆ ਅੱਜ ਕਿਸੇ ਹਸਪੀਟਲ ਦੇ ਵਿੱਚ ਆ ਆ- ਆਮ ਆਦਮੀ ਆਪਣਾ ਇਲਾਜ ਨਹੀਂ ਕਰਵਾ ਸਕਦਾ।
ਆਮ ਆਦਮੀ ਕਲੀਨਿਕ ਚ ਕਰਾ ਰਹੇ ਹੋ?
ਮੈਂ ਉਹ ਮੈਂ ਉਹਦੇ ਵਿੱਚ ਕੀ ਵੱਧ ਤੋਂ ਵੱਧ ਮੈਡੀਸਨ ਮਿਲੂਗਾ, ਹੋਰ ਕੀ ਮਿਲੂਗਾ? ਕੋਈ ਮੰਨ ਲਓ ਕਿਸੇ ਨੂੰ ਕ- ਕੋਈ ਕ-
ਸਰਕਾਰ ਕਹਿ ਰਹੀ ਚਾਲੀ ਤੋਂ ਵੱਧ ਉੱਥੇ ਟੈਸਟ ਹੁੰਦੇ ਆ, ਹੁੰਦੇ?
ਮੈਨੂੰ ਕੋਈ ਟੈਸਟ ਨਹੀਂ ਹੁੰਦਾ ਕੋਈ ਨਾ ਕੋਈ।
ਕੋਈ ਟੈਸਟ ਨਹੀਂ ਹੁੰਦਾ? ਕਿਹੜਾ ਇਲਾਕਾ ਪੈਂਦਾ ਤੁਹਾਡਾ?
ਫਿਰੋਜ਼ਪੁਰ।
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 ਅੱਛਾ, ਫਿਰੋਜ਼ਪੁਰ ਦੀ ਆਪਾਂ ਇਹਨਾਂ ਨਾਲ ਵੀ ਗੱਲ ਕਰ ਰਹੇ ਸੀ। ਅ, ਨਸ਼ਾ, ਹਥਿਆਰ, ਇਹ ਸਭ ਤੋਂ ਵੱਡਾ ਮੁੱਦਾ ਰਿਹਾ। ਸਰਕਾਰ ਕਹਿ ਰਹੀ ਕਿ ਅਸੀਂ ਜਦੋਂ ਤੋਂ ਨਵੀਂ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਅਸੀਂ ਸਭ ਤੋਂ ਵੱਧ ਐਫ I Rs ਦਰਜ ਕੀਤੀ ਔਰ ਹੁਣ ਪਹਿਲਾਂ ਨਾਲੋਂ ਬਹੁਤ ਘੱਟ ਗਿਆ। ਘਟਿਆ?
ਮੈਂ ਨਾ ਉਹ ਐਫ ਆਰ ਹੀ ਦਰਜ ਹੋਈਆਂ ਬਸ, ਐਫ ਆਰ ਤੋਂ ਬਾਅਦ ਅੱਗੇ ਕਾਰਵਾਈ ਕੋਈ ਨਹੀਂ ਹੁੰਦੀ।
ਹੂੰ ਹੂੰ
ਐਫ ਆਰ ਦਰਜ ਹੋ ਜਾਂਦੀਆਂ, ਉਸ ਤੋਂ ਬਾਅਦ ਕੋਈ ਕਾਰਵਾਈ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਪਿਆ। ਠੀਕ ਹੈ। ਲੀਡਰ ਆ ਰਹੇ ਤੁਹਾਡੇ ਵੋਟਾਂ ਮੰਗਣ, ਕੀ ਕਹਿ ਰਹੇ, ਕੀ ਦਾਅਵੇ ਵਾਅਦੇ ਕਰ ਰਹੇ?
ਮੈਂ ਸੁਣਿਆ ਹੀ ਨਹੀਂ, ਉਦਣ ਆਇਆ ਤਾਂ ਸੀਗਾ ਪਰ ਮੈਂ ਪਤਾ ਨਹੀਂ ਮੈਨੂੰ ਕਿਹੜਾ ਸੀਗਾ ਉਹ।
ਕੌਣ ਆਏ ਸੀ? ਅੱਛਾ, ਤੁਹਾਨੂੰ ਨਾਮ ਨਹੀਂ ਪਤਾ। ਚਲੋ ਇਹ ਦੱਸ, ਹੁਣ ਤੱਕ ਵੋਟਾਂ ਪਾਈਆਂ ਤੁਸੀਂ, ਜਦੋਂ ਵੋਟ ਪਾਣ ਜਾਂਦੇ ਸੀ ਕੀ ਸੋਚ ਕੇ ਵੋਟ ਪਾਉਂਦੇ ਹੁੰਦੇ ਸੀ ਵੀ ਮੈਨੂੰ ਆਹ ਆਸ ਉਮੀਦ ਹੈ ਪੂਰੀ ਹੋ?
ਤਾਂ ਭਗਵਾਨ ਮਾਨ ਤਾਂ ਕਹਿੰਦਾ ਕਿ ਪੱਚੀ ਕਰਾਂਗੇ, ਪੱਚੀ ਸੌ ਰੁਪਈਆ ਪੈਨਸ਼ਨ ਦਾ ਬੁਢੇਪਾ 'ਚ, ਤੇ ਝੂਠ ਬੋਲ ਕੇ ਬਸ ਵੋਟਾਂ ਲੈ ਗਿਆ। ਕਰਿਆ ਕਰਿਆ ਨਹੀਂ, ਕਰਿਆ ਨਹੀਂ ਕੁਛ।
ਅੱਛਾ, ਹੁਣ ਦੁਬਾਰਾ ਪਾਉਂਗੇ? ਦੁਬਾਰਾ ਪਾਉਂਗੇ ਵੋਟ ਉਹਨਾਂ ਨੂੰ?
ਦੁਬਾਰਾ ਹੁਣ
ਵੋਟ ਨਹੀਂ ਪੁੱਛਦੇ, ਵੋਟ ਨਹੀਂ ਪੁੱਛਦੇ, ਇਹ ਦੱਸ ਦਿਓ।
ਜਿਹੜਾ ਗਰੀਬਾਂ ਦਾ ਫਾਇਦਾ ਕਰੂ, ਅਸੀਂ ਤਾਂ ਉਹਨੂੰ ਪਾਉਣੀ ਹੈ।
ਅੱਛਾ, ਪਹਿਲਾਂ ਪਹਿਲਾਂ ਜਿਹੜੇ ਅਕਾਲੀ ਦਲ, ਕਾਂਗਰਸ ਰਹੇ ਹੈ, ਕਿਹੜਾ ਠੀਕ ਲੱਗਿਆ ਤੁਹਾਨੂੰ ਵੀ ਉਹ ਠੀਕ ਸੀ ਲੋਕਾਂ ਲਈ?
ਠੀਕ ਤਾਂ ਹੁਣ ਪਹਿਲਾਂ ਤੋਂ ਕਾਂਗਰਸ ਹੀ ਆਈ ਗਈ ਆ, ਤੇ ਹੁਣ ਇਹ ਆਏ ਸੀ ਨਵੇਂ ਬਣਾਤੇ ਸੀਗੇ, ਬਾ ਇਹ ਵੀ ਐਵੇਂ ਸੀ।
ਚਲੋ ਠੀਕ ਹੈ, ਹੁਣ ਪ੍ਰਿਯੰਕਾ ਸਮੇਂ ਦੀ ਘਾਟ ਹੈ, ਆਪਾਂ ਅੱਗੇ ਵੀ ਨਿਕਲਣਾ ਹੈ। ਮੁੱਲਾਂਪੁਰ ਦਾਖਾ ਅਸੀਂ ਪਹੁੰਚਣ ਲੱਗੇ ਹਾਂ। ਇਸੇ ਤਰੀਕੇ ਨਾਲ ਅਸੀਂ ਮੁੱਦਿਆਂ ਤੇ ਚਰਚਾ ਕਰਦੇ ਰਵਾਂਗੇ।
ਕਿ ਕੋਈ ਵਾਕਈ ਕਿਸੇ ਸਰਕਾਰ ਨੇ ਕੰਮ ਕੀਤਾ ਹੋਵੇ, ਭਾਵੇਂ ਕੇਂਦਰ ਸਰਕਾਰ ਨੇ, ਪੰਜਾਬ।
ਪੰਜ ਸਾਲ ਤੱਕ ਕੋਈ ਨਹੀਂ ਪੁੱਛਦਾ। ਪੰਜ ਸਾਲ ਬਾਅਦ ਜਦੋਂ ਇਲੈਕਸ਼ਨ ਆਉਂਦੇ, ਚਾਹੇ ਉਹ ਐਮਪੀ ਦੇ ਆ ਤੇ ਚਾਹੇ ਉਹ ਐਮਐਲਏ ਦੇ ਆ, ਪੰਜ ਸਾਲ ਬਾਅਦ ਹੀ ਇਲਾਕੇ 'ਚ ਆਉਣਾ ਹੁੰਦਾ। ਇੱਥੇ ਮੇਰਾ ਮੁੰਡਾ ਵਿਹਲਾ, ਉਹ ਵਿਹਲਾ ਫਿਰਦੇ। ਜੇ ਅਸੀਂ ਕਿਸੇ ਨੂੰ ਕਹੇ ਵੀ ਸਾਨੂੰ ਸਾਡੇ ਬੱਚੇ ਨੂੰ ਨੌਕਰੀ ਦੇ ਦਿਓ, ਤੇ ਉਹ ਕਹਿ ਦਿੰਦੇ ਨੇ ਤੁਸੀਂ ਉਹਦੇ ਕੋਲ ਜਾਓ, ਉਹਦੇ ਕੋਲ ਜਾਓ। ਕੋਈ ਸਾਨੂੰ ਪੁੱਛਦਾ ਨਹੀਂਗਾ ਇੱਥੇ ਬੱਚਿਆਂ ਨੂੰ।
ਭਗਵਾਨ ਮਾਨ ਤਾਂ ਕਹਿੰਦਾ ਕਿ ਪੱਚੀ ਸੌ ਰੁਪਈਆ ਪੈਨਸ਼ਨ ਦਾ ਬੁਢੇਪਾ 'ਚ, ਤੇ ਝੂਠ ਬੋਲ ਕੇ ਬਸ ਵੋਟਾਂ ਲੈ ਗਿਆ।
बाहर इसीलिए ही जा रहे हैं क्योंकि यहाँ पे मेहनत करते हैं, उस हिसाब से सैलरी नहीं मिल रही।
ਇਹਨਾਂ ਨੇ ਕੋਈ ਕਰਨਾ ਤਾਂ ਹੁੰਦਾ ਨਹੀਂਗਾ।
ਲਾਰਾ ਲੱਪਾ ਲਾਰੀ ਬੱਸ ਦੀ ਸਵਾਰੀ। ਇਸ ਵਕਤ ਅਸੀਂ ਮੁੱਲਾਪੁਰ ਦਾਖਾ ਤੋਂ ਜਾ ਰਹੇ ਹਾਂ ਜਗਰਾਉਂ। ਜ਼ਿਆਦਾ ਸਮਾਂ ਨਹੀਂ ਹੈਗਾ, ਘੱਟ ਸਮਾਂ ਹੀ ਹੈ ਕਿਉਂਕਿ ਸੜਕ ਵਧੀਆ ਹੈ। ਹੁਣ ਕਿਹਨੇ ਬਣਾਈ, ਕਿਵੇਂ ਬਣਾਈ, ਕਿਉਂ ਬਣਾਈ, ਇਹ ਸਾਰੇ ਲੋਕ ਦੱਸਣਗੇ, ਮੈਂ ਤਾਂ ਕੁਝ ਨਹੀਂ ਦੱਸ ਸਕਦਾ। ਪਰ ਹਾਂ, ਇੰਨਾ ਦੱਸ ਸਕਦਾ, <clears throat> ਮੇਰਾ ਨਾਂ ਬਜ਼ਮ ਵਰਮਾ ਤੇ ਮੇਰੇ ਨਾਲ ਨੇ, ਤੇ ਅਸੀਂ ਲੋਕਾਂ ਨਾਲ ਉਹੀ ਗੱਲਾਂ ਕਰਨੀਆਂ ਨੇ ਜਿਹੜੀਆਂ ਹਮੇਸ਼ਾ ਤੋਂ ਕਰਦੇ ਆਏ ਆ ਕਿ ਲਾਰੇ ਕੀ ਲਾਏ, ਲੱਪੇ ਕੀ ਲਾਏ, ਤੇ ਬਹਾਨੇ ਕੀ ਲਾਏ, ਗਰੰਟੀਆਂ ਕੀ ਦਿੱਤੀਆਂ, ਪਰ ਆਖਿਰਕਾਰ ਖੱਟਿਆ ਕੀ, ਕੁਝ ਮਿਲਿਆ ਵੀ ਹੈਗਾ ਕਿ ਨਹੀਂ? ਦਸ ਸਾਲ ਇੱਕ ਸਰਕਾਰ ਨੂੰ ਹੋ ਗਏ, ਢਾਈ ਸਾਲ ਦੂਜੀ ਸਰਕਾਰ ਨੂੰ ਹੋ ਗਏ, ਕੇਂਦਰ ਤੇ ਸਟੇਟ ਦੋਨਾਂ ਨੇ ਮਿਲ ਕੇ ਇਹਨਾਂ ਨੂੰ ਸਿਰਫ ਦੱਬਿਆ ਹੀ ਹੈ ਸੈਂਡਵਿਚ ਵਾਂਗ ਜਾਂ ਵਾਕਈ ਕੁਝ ਕੀਤਾ? ਇੱਥੋਂ ਸ਼ੁਰੂਆਤ ਕਰ ਲੈਂਦੇ। ਮੈਂ ਕਹਿੰਦਾ ਆਹ ਬਾਈ ਜੀ ਨਾਲ, ਬਾਈ ਜੀ ਬੜੇ ਹੈਂਡਸਮ ਵੀ ਲੱਗ ਰਹੇ ਨੇ।
ਰੁਜ਼ਗਾਰ ਦਿੰਦੇ ਆ, ਬਹੁਤ ਘੱਟ ਦਿੰਦੇ ਆ, ਕੰਪੀਟੀਸ਼ਨ ਬਹੁਤ ਆ, ਬਾਕੀ ਭ੍ਰਿਸ਼ਟਾਚਾਰ ਬਹੁਤ ਚੱਲ ਰਿਹਾ ਅੱਜ ਕੱਲ੍ਹ। ਉਹਦੇ ਕਰਕੇ ਫਿਰ ਜਿਹੜੀਆਂ ਪੋਸਟਾਂ ਨਿਕਲਦੀਆਂ ਵਾ, ਪਹਿਲਾਂ ਹੀ ਕਹਿਣ ਦਾ ਭਾਵ ਸੌ ਦੇ ਵਿੱਚੋਂ ਪੰਜਾਹ ਪਰਸੈਂਟ ਬੁੱਕ ਹੋਈਆਂ ਹੁੰਦੀਆਂ, ਪੰਜਾਹ ਪਰਸੈਂਟ ਰਹਿ ਜਾਂਦੀ, ਉਹ ਕੰਪੀਟੀਸ਼ਨ ਦੇ ਨਾਲ ਹੋ ਜਾਂਦਾ ਕੰਮ।
ਚਲੋ ਠੀਕ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਤੁਸੀਂ ਦੇਸ਼ 'ਚ ਰਹਿ ਕੇ ਨਾ ਦੇਸ਼ 'ਚ ਆਪਣਾ ਨਾਂ ਕਮਾਓ, ਉਹ ਵਧੀਆ ਰਹੇਗਾ।
ਪਹਿਲਾਂ ਤਾਂ ਇਹ ਦੱਸ ਦਿਓ, ਤੁਹਾਡੇ ਇਲਾਕੇ 'ਚ ਕਿੰਨੇ ਕੁ ਲੋਕਾਂ ਨੂੰ, ਕਿੰਨੇ ਕੁ ਬੱਚਿਆਂ ਨੂੰ ਨੌਕਰੀਆਂ ਮਿਲੀਆਂ? ਤੁਹਾਨੂੰ ਹਜ਼ਾਰ ਰੁਪਏ ਦੇਣਾ ਸੀ, ਉਹ ਮਿਲ ਗਿਆ? ਕੀ ਹਾਲ ਹੈ?
ਬਿਲਕੁਲ ਨਹੀਂ ਸਾਨੂੰ ਜੀ ਕੋਈ, ਮੇਰੇ ਬੱਚੇ, ਮੇਰਾ ਮੁੰਡਾ ਇੱਕ ਬਾਹਰ ਕੈਨੇਡਾ 'ਚ, ਉੱਥੇ ਬਹੁਤ ਸਹੂਲਤ ਆ, ਪਰ ਜਿਹੜਾ ਮੇਰਾ ਜਿਹੜਾ ਮੈਂ ਮੈਂ ਆਪ ਖੁਦ ਵੀ ਕੈਨੇਡਾ ਤੋਂ ਆਈ ਹਾਂ, ਪਰ ਜਿਹੜੇ ਇੱਥੇ ਮੇਰਾ ਮੁੰਡਾ ਵਿਹਲਾ, ਉਹ ਵਿਹਲਾ ਫਿਰਦੇ।
ਵੀ ਕੈਨੇਡਾ 'ਚ ਹੀ ਹੈ।
ਜੇ ਅਸੀਂ ਕਿਸੇ ਨੂੰ ਕਹੇ ਵੀ ਸਾਨੂੰ ਸਾਡੇ ਬੱਚੇ ਨੂੰ ਨੌਕਰੀ ਦੇ ਦਿਓ, ਤੇ ਉਹ ਕਹਿ ਦਿੰਦੇ ਨੇ ਤੁਸੀਂ ਉਹਦੇ ਕੋਲ ਜਾਓ, ਉਹਦੇ ਕੋਲ ਜਾਓ। ਕੋਈ ਸਾਨੂੰ ਪੁੱਛਦਾ ਨਹੀਂਗਾ ਇੱਥੇ ਬੱਚਿਆਂ ਨੂੰ। ਜੇ ਬੱਚਿਆਂ ਨੂੰ ਇੱਧਰ ਕੋਈ ਗੌਰਮੈਂਟ ਪੁੱਛੇ ਤਾਂ ਫਿਰ ਬੱਚੇ ਕੈਨੇਡਾ 'ਚ ਕਿਉਂ ਜਾਣ? ਬੱਚੇ
ਕਹਿ ਰਹੇ ਕਿ ਗੋਰੇ ਵੀ ਇੱਥੇ ਆ ਕੇ ਨੌਕਰੀਆਂ ਕਰਨਗੇ, ਤੁਸੀਂ ਕਹਿ ਰਹੇ ਹੋ ਕਿ ਕੈਨੇਡਾ ਜਾਣਾ।
ਨਹੀਂ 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 ਨਹੀਂ, ਇਹ ਹੋ ਨਹੀਂ ਸਕਦਾ, ਕਿਉਂਕਿ ਹੁਣ ਉਹ ਅਸੂਲ ਨੇ ਉਹਨਾਂ ਦੇ, ਗੋਰਿਆਂ ਦੇ, ਸਾਡੇ ਅਸੂਲ ਨਹੀਂ। ਅਸੀਂ ਕਹਿੰਦੇ ਕੁਛ ਹਾਂ ਤੇ ਕਰਦੇ ਕੁਛ ਹਾਂ। ਇਹ ਇਹਨਾਂ ਦਾ ਅਸੂਲ ਆਏ ਇਹਨੇ ਇੰਡੀਆ ਵਾਲਿਆਂ ਦਾ।
ਅੱਛਾ, ਵੋਟ ਬਣੀ ਹੈ ਇੱਥੇ ਦੀ ਕਿ ਉੱਥੇ?
ਨਹੀਂ, ਵੋਟ ਬਣੀ ਹੈ ਮੇਰੀ।
ਅੱਛਾ, ਵੋਟ ਤਾਂ ਪਾਉਂਗੇ ਨਾ?
ਬਿਲਕੁਲ ਜੀ, ਪਾਉਂਗੀ।
ਫਿਰ ਹੁਣ ਜਿਹੜੇ ਵੋਟਾਂ ਮੰਗਣ ਆਉਣਗੇ, ਕੀ ਕਹੋਗੇ ਉਹਨਾਂ ਨੂੰ?
ਮੈਂ ਤਾਂ ਉਹਨਾਂ ਨੂੰ ਇਹੀ ਗੱਲ ਆ, ਪਹਿਲਾਂ ਮੇਰੇ ਇੱਕੋ ਮੇਰੇ ਘਰ ਵਾਲਾ ਹੈ ਨਹੀਂਗਾ, ਮੇਰਾ ਇੱਕੋ ਹੀ ਗੱਲ ਆ ਵੀ ਸਾਡੇ ਬੱਚਿਆਂ ਨੂੰ ਨੌਕਰੀ ਇੱਧਰ ਮਿਲਣੀ ਚਾਹੀਦੀ। ਸਾਡੇ ਬੱਚੇ ਇੱਧਰ ਉਹ ਨੌਕਰੀ ਕਰਨਗੇ ਤਾਂ ਸਾਡੇ ਆਪਦੇ ਪਿੰਡ ਦਾ ਜਾਂ ਆਪਦੇ ਨਾਂ- ਦੇਸ਼ ਦਾ ਨਾਂ ਰੋਸ਼ਨ ਹੋਊਗਾ। ਉੱਥੇ ਜਾਂਦੇ ਜ਼ਰੂਰ ਆ ਬੱਚੇ, ਆਪਦੇ ਭਵਿੱਖ ਲਈ ਜਾਂਦੇ ਆ, ਪਰ ਉੱਥੇ ਜਿਹੜੀਆਂ ਸਹੂਲਤਾਂ ਨੇ ਉਹ ਇੱਥੇ ਸਾਨੂੰ ਦੇ ਨਹੀਂ ਰਹੇ, ਸਰਕਾਰ ਨਹੀਂ ਦੇ ਰਹੀ।
क्या क्या मुद्दे लग रहे हैं, वोट पाओगे इस बार?
डालेंगे वोट तो, हाँ जी।
क्या क्या परेशानियां हैं अभी भी कुछ?
परेशानी यही है कि सरकार सब अपने से अपने मतलब रखती है, किसी का कोई नहीं। जिस हिसाब से यहाँ पे अ, लोग मेहनत करते हैं, बाहर इसीलिए ही जा रहे हैं क्योंकि यहाँ पे मेहनत करते हैं, उस हिसाब से सैलरी नहीं मिल रही।
तुमने भी बाहर जाना है?
नहीं नहीं, मैंने बाहर नहीं जाना, मैंने लॉ करके यहीं पे रहना है।
Good।
बट जिस हिसाब से लोग इसीलिए बाहर जा रहे हैं क्योंकि यहाँ पे जितना वो मेहनत कर रहे हैं उतना उनको नहीं मिल रहा सैलरी, तो इसीलिए सब बाहर जाते हैं। बाकी सरकार अपने का अपना ही देखती है ना, इंफ्रास्ट्रक्चर अच्छा है ना कुछ अच्छा है, इतनी प्रॉब्लम्स फेस करनी पड़ती है हर टाइम। तो चुनावों के टाइम याद आ जाती है, ये करेंगे वो करेंगे, हजार रुपए फीस देंगे, ये देंगे वो देंगे, पर ऐसा कुछ भी नहीं होता।
तो चुनावों के टाइम याद आ जाती है।
प्रॉब्लम फेस करनी पड़ती है, सबको ही करनी पड़ रही है, हम ही नहीं है कोई भी, सबको फेस करना पड़ता है, इसीलिए लोग बाहर जा रहे हैं, नहीं तो यहाँ पे अच्छा हो तो कौन कोई नहीं जाएगा।
ਬੱਸ 'ਚ ਨਾ ਲੇਡੀਜ਼ ਜ਼ਿਆਦਾ, ਮੈਨੂੰ ਲੱਗਦਾ ਤੁਸੀਂ ਇਕੱਲੇ ਹੀ, ਇੱਕ ਦੋ ਹੋਰ ਵੀ ਹੈਗੇ ਆ। ਅੱਛਾ ਸੌਰੀ। ਅੱਛਾ, ਫ੍ਰੀ ਫ੍ਰੀ ਦਾ ਸਫ਼ਰ ਜਿਵੇਂ ਤੁਸੀਂ ਦੇਖੋ, ਮਤਲਬ ਮਾਤਾਵਾਂ ਭੈਣਾਂ ਸਾਰੀਆਂ, ਬੱਸ ਭਰੀ ਪਈ ਹੈ, ਤੇ ਕੀ ਤੁਹਾਨੂੰ ਲੱਗਦਾ ਸਹੀ ਹੈ ਇਹ? ਠੀਕ ਹੈ?
ਠੀਕ ਹੀ ਹੈ ਜੋ ਕਰ ਗਿਆ ਕੈਪਟਨ ਜਾਂਦਾ ਜਾਂਦਾ।
ਆਮ ਆਦਮੀ ਪਾਰਟੀ ਨੇ ਕਿਹੜਾ ਬੰਦ ਕਰਤਾ?
ਆਹੋ, ਇਹਨਾਂ ਨੇ ਕਿਹੜਾ ਬੰਦ ਕਰਨਾ ਹੁਣ, ਬੰਦ ਤਾਂ
ਹਾਂ, ਅੱਛਾ ਤੁਸੀਂ ਇਹ ਦੱਸੋ ਵੀ ਹੈ ਠੀਕ ਹੈ ਇਹ?
ਠੀਕ ਆ, ਵਧੀਆ ਹੈਗਾ।
ਵਧੀਆ।
ਹਾਂ,
ਅੱਛਾ, ਅਸੀਂ ਕਈ ਵਾਰ ਗੱਲ ਕਰਦੇ ਸੀ, ਕਈ ਕਹਿੰਦੇ ਕਹਿੰਦੇ ਘਰ 'ਚ ਨਾ ਲੇਡੀਜ਼ ਕਹਿੰਦੇ ਰੁੱਸ ਜਾਂਦੀਆਂ, ਆਧਾਰ ਕਾਰਡ ਚੱਕ ਲੈਂਦੀਆਂ, ਚਲੇ ਜਾਂਦੀਆਂ।
ਉਹ ਤਾਂ ਫਿਰ ਉਹਨਾਂ ਦੀ।
ਤੁਹਾਡੇ ਤਾਂ ਨਹੀਂ ਏਦਾਂ ਹੁੰਦਾ?
ਨਾ ਨਾ, ਸਾਡੇ ਵਾਰੀ ਨਹੀਂ ਹੁੰਦਾ।
ਅੱਛਾ, ਤੁਹਾਡੇ ਤੁਹਾਡੇ ਰੁੱਸਦੇ ਨਹੀਂ, ਸਹਿਮਤੀ ਨਾਲ ਜਾਂਦੇ ਆ।
ਨਾ।
ਹਾਂਜੀ, ਤੁਸੀਂ ਸਹਿਮਤੀ ਨਾਲ ਜਾ ਰਹੇ ਹੋ?
ਸਹਿਮਤੀ ਨਾਲ ਹੀ ਜਾ ਰਹੇ ਆ ਅਸੀਂ ਜਿੱਥੇ ਜਾਣਾ।
ਅੱਛਾ, ਇਹ ਠੀਕ ਲੱਗਦਾ ਫ੍ਰੀ ਸਫ਼ਰ ਵਧੀਆ ਹੈ ਨਾ? ਕਿੱਥੇ ਜਾ ਰਹੇ ਹੋ?
ਜਗਰਾਉਂ।
ਅੱਛਾ, ਫਿਰ ਜਿਨ੍ਹਾਂ ਨੇ ਫ੍ਰੀ ਕੀਤਾ ਸੀ ਸਫ਼ਰ, ਕੈਪਟਨ ਸਰਕਾਰ ਨੇ ਕੀਤਾ ਸੀ, ਆਮ ਆਦਮੀ ਪਾਰਟੀ ਨੇ ਇਹਨੂੰ ਜਾਰੀ ਰੱਖਿਆ, ਫਿਰ ਕਿਹੜਾ ਸਹੀ ਲੱਗਦਾ?
ਆਪਾਂ ਤਾਂ ਸਾਰੇ ਸਹੀ ਆ।
ਸਾਰੇ ਸਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਸਰ।
ਕਿੱਥੇ ਦੇ ਹੋ ਸਰ?
ਜਗਰਾਉਂ।
ਜਗਰਾਉਂ। ਜਗਰਾਉਂ ਦੇ ਹਾਲ, ਆਪਣਾ ਲੋਕ ਸਭਾ ਹੀ ਪੈਂਦਾ ਨਾ, ਲੁਧਿਆਣਾ ਹੀ ਪੈਂਦਾ ਹੈ ਨਾ?
ਹਾਂਜੀ ਹਾਂਜੀ।
ਕੀ ਹਾਲ ਨੇ ਆਪਣੇ ਜਗਰਾਉਂ ਦੇ?
ਬਸ ਜਗਰਾਉਂ ਤਾਂ ਠੀਕ ਹੈ।
ਹੈ ਕਿੰਨਾ ਸਮਾਂ ਹੋ ਗਿਆ ਇੱਥੇ ਜਗਰਾਉਂ ਆਏ?
ਮੈਨੂੰ ਹੋ ਗਿਆ ਪੱਚੀ ਤੀਹ ਸਾਲ।
ਪੱਚੀ ਤੀਹ ਸਾਲ। ਪੱਚੀ ਤੀਹ ਸਾਲ ਚ ਬਦਲਾਅ ਕੋਈ ਲੈ ਕੇ ਆਈ ਪਾਰਟੀ? ਲੱਗਦਾ ਕੋਈ ਪਾਰਟੀ ਨੇ ਬਦਲਾਅ ਲਿਆਇਆ ਹੋਵੇ, ਵਾਕਈ ਕੋਈ ਕੰਮ ਹੋਇਆ ਹੋਵੇ?
ਨਹੀਂ, ਇੱਦਾਂ ਕਹਿ ਨਹੀਂ ਸਕਦਾ, ਅਸੀਂ ਸਰਕਾਰੀ ਬੰਦੇ ਆ ਨਾ।
ਹਾਂ, ਅੱਛਾ, ਸਰਕਾਰੀ ਬੰਦੇ ਹੋ। ਚਲੋ ਸਰਕਾਰੀ ਬੰਦੇ ਹੋ, ਇਹ ਤਾਂ ਕਹਿ ਸਕਦੇ ਹੋ ਨਾ ਆਪਣੇ ਦੇਸ਼ ਲਈ ਕਿ ਜੇ ਵੋਟ ਪਾਣੀ ਹੈ ਕੀ ਸੋਚ ਕੇ ਵੋਟ ਪਾਣੀ ਹੈ, ਕੀ ਹੋਣਾ ਚਾਹੀਦਾ ਹੱਲੇ ਹੋਰ ਵਧੀਆ, ਕਿੱਥੇ ਜਾਣਾ ਚਾਹੀਦਾ ਕੰਮ?
ਉਹ ਤਾਂ ਦੇਖਾਂਗੇ ਨਾ ਕਿ ਕਿਹੜਾ ਬੰਦਾ ਵਧੀਆ ਕੰਮ ਕੀਤਾ, ਕਿਹੜਾ ਨਹੀਂ ਕੀਤਾ, ਹੈ ਕਿ ਨਹੀਂ।
ਹਾਂ,
ਫਿਰ ਫਿਰ ਉਹ ਕਰਾਂਗੇ, ਡਿਸਾਈਡ ਕਰਕੇ ਪਾਵਾਂਗੇ।
ਅੱਛਾ, ਵੋਟਰ ਦੀ ਗੱਲ ਚੱਲ ਰਹੀ ਹੈ ਨਾ, ਇਹ ਅਬਵ ਅਠਾਰਾਂ ਨੇ ਤੇ ਮੈਨੂੰ ਕਹਿ ਰਹੇ ਮੈਂ ਵੋਟ ਨਹੀਂ ਬਣਾਈ। ਮੈਂ ਕਿਹਾ ਹੁਣ ਮੈਂ ਪੁੱਛਣਾ ਜ਼ਰੂਰ ਹੈ ਕਿ ਵੋਟ ਕਿਉਂ ਨਹੀਂ ਬਣਾਈ, ਇਲੈਕਸ਼ਨ ਕਮਿਸ਼ਨ ਦੇਖ ਰਿਹਾ, ਮੈਂ ਪਿੰਡ ਪੁੱਛੂੰਗੀ ਨਾ ਪੁੱਛੂੰਗੀ, ਦੱਸੋ ਕੀ ਨਾਮ ਹੈ, ਤਾਂ ਹੀ ਪਛਾਣ ਹੋਗੀ, ਇਲੈਕਸ਼ਨ ਕਮਿਸ਼ਨ ਵੀ ਭੇਜੂਗਾ ਵੀ ਬੁੱਢੀ ਵੋਟ ਬਣਾ ਪਹਿਲੇ।
ਨਾਲੇ ਚੁੰਨੀ ਲਾ ਦਿਓ।
ਅੱਛਾ, ਇਹ ਦੱਸੋ ਕਿਉਂ ਨਹੀਂ ਬਣਾਈ ਵੋਟ? ਐਂ ਹੀ ਦੱਸ ਦੋ, ਕੋਈ ਚੱਕਰ ਨਹੀਂ, ਕੁਛ ਨਹੀਂ ਕਹਿੰਦੇ।
ਓਹੋ, ਵੈਸੇ ਨਹੀਂ ਬਣਾਈ।
ਕੋਈ ਕਾਰ ਕੁਛ ਤਾਂ ਹੁੰਦਾ ਵੀ ਮੈਨੂੰ ਲੋੜ ਨਹੀਂ ਹੈ।
ਲੋੜ ਹੀ ਨਹੀਂ, ਮਤਲਬ ਕੀਤਾ ਫੇਸ ਹੀ ਨਹੀਂ ਕੀਤਾ ਮਤਲਬ ਕਦੇ।
ਨਹੀਂ ਨਹੀਂ, ਅਸੀਂ ਦੇਸ਼ 'ਚ ਰਹਿੰਦੇ ਆ, ਸਾਡੇ ਕੁਛ ਹੱਕ ਨੇ, ਕੁਛ ਅਧਿਕਾਰ ਵੀ ਨੇ, ਹਨਾ? ਜੇ ਅਧਿਕਾਰ ਲੈਣੇ ਆ।
ਐਕਚੁਅਲੀ ਟਾਈਮ ਹੀ ਨਹੀਂ ਲੱਗਿਆ, ਟਾਈਮ ਹੀ ਨਹੀਂ ਲੱਗਿਆ।
ਨਹੀਂ, ਤੁਸੀਂ ਪਹਿਲਾਂ ਇਹ ਦੱਸੋ ਵੀ ਕਰਦੇ ਪੜ੍ਹਦੇ ਹੋ, ਜੌਬ ਕਰਦੇ ਹੋ? ਪੜ੍ਹੇ ਲਿਖੇ ਹੋ ਨਾ?
ਹਾਂ, ਕੋਰਸ ਕਰ ਰਹੀ, ਕੋਰਸ ਕਰ, ਨਹੀਂ ਨਹੀਂ, ਕਰ ਰਹੀ ਹਾਂ ਟਵੈਲਥ ਤੋਂ ਬਾਅਦ, ਟਵੈਲਥ ਤੋਂ ਬਾਅਦ।
ਪੜ੍ਹੇ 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 ਲਿਖੇ ਹੋ, ਪੜ੍ਹੇ ਲਿਖੇ ਹੋ, ਫਿਰ ਇਹ ਤਾਂ ਇੰਨਾ ਤਾਂ ਪਤਾ ਹੈ ਨਾ ਕਿ ਅਸੀਂ ਵੋਟ ਜ਼ਰੂਰ ਪਾਣੀ ਹੈ, ਹਨਾ?
ਹਾਂ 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 ਹਾਂ, it's a right to vote. ਹਾਂ।
ਤਾਂ ਹੀ ਅਸੀਂ ਦੇਸ਼ ਦੀ ਤਰੱਕੀ ਦੇ ਵਿੱਚ ਆਪਣੇ ਸੁਝਾਅ ਦੇ ਸਕਦੇ ਹਾਂ, ਆਪਣਾ ਇੱਕ ਕਹਿ ਲਓ ਕਿ ਸ਼ਕਤੀ ਦੇ ਸਕਦੇ ਹਾਂ ਵੀ ਕਿਹਨੂੰ ਅਸੀਂ ਆਪਣੇ ਮਤ ਬਣਾਉਂਗੇ ਵੋਟ ਫਿਰ?
ਹਾਂਜੀ ਹਾਂ ਹਾਂਜੀ। ਹਾਂਜੀ, ਬਣਾ ਲਾਂਗੇ।
ਅਗਲੀ ਵਾਰ ਵੋਟ ਦਿਓਗੇ?
ਹਾਂ, ਨੈਕਸਟ ਟਾਈਮ ਪੰਜ ਸਾਲਾਂ ਬਾਅਦ।
ਇਲੈਕਸ਼ਨ ਕਮਿਸ਼ਨ ਨੂੰ ਕਹਿ ਦਿਓ ਕਿ ਮੈਂ ਵੋਟ ਬਣਾਉਂਗੀ ਤੇ
ਨਹੀਂ, ਢਾਈ ਸਾਲ ਬਾਅਦ ਹੀ ਆ ਜਾਣੇ, ਪੰਜਾਬ ਦੇ ਵੀ ਰਹਿਣਦੀਆਂ ਉਸ ਤੋਂ ਬਾਅਦ।
ਅੱਛਾ, ਆਣਗੇ, ਕੋਈ ਨਾ, ਆਪਾਂ ਉਦੋਂ ਸਾਰੇ ਇਕੱਠੇ ਬਣਾ ਕੇ ਲਿਆਵਾਂਗੇ।
ਹਾਂ,
ਠੀਕ ਹੈ, ਠੀਕ ਹੈ, ਇੱਧਰ ਵੀ ਕਰ ਲਈਏ ਹੈ ਨਾ।
ਚਲੋ ਬਹੁਤ I think. ਹਾਂ, ਇੱਕ ਵਾਰ ਤੁਸੀਂ ਆਖਰੀ ਸਵਾਲ ਲੈ ਲਓ।
ਅੱਛਾ, ਤੁਹਾਨੂੰ ਪਤਾ ਹੀ ਅਸੀਂ ਚਰਚਾ ਕਿਹੜੀ ਕਰ ਰਹੇ ਹਾਂ ਹਨਾ, ਪਿੰਡਾਂ 'ਚ ਵੀ ਹੁੰਦੀ ਹੋਣੀ ਮੈਨੂੰ ਲੱਗਦਾ। ਜਦੋਂ ਇਕੱਠੇ ਹੋ ਕੇ ਤੁਸੀਂ ਬਹਿੰਦੇ ਹੋ ਘਰਾਂ 'ਚ, ਮੰਨ ਲਓ ਕਿਸੇ ਦੇ ਘਰ ਚਲੇ ਗਏ, ਗੱਲਾਂ ਕਰਦੇ ਹੋਣੇ ਵੀ ਹੁਣ ਫੇਰ ਵੋਟਾਂ ਆ ਗਈਆਂ, ਹੁਣ ਕਿਹਨੂੰ ਵੋਟ ਪਾਈਏ, ਕੀ ਚਰਚਾ ਚੱਲਦੀ ਹੈ?
ਹੁਣ ਕਿਸੇ ਨੂੰ ਨਹੀਂ ਪਾਉਣੀ ਹੈ।
ਕਿਸੇ ਨੂੰ ਵੀ ਨਹੀਂ ਪਾਣੀ? ਬਦਨ ਇਹ ਵੀ ਮੈਨੂੰ ਲੱਗਦਾ ਸਰਕਾਰਾਂ ਤੋਂ ਦੁਖੀ ਨੇ। ਅੱਛਾ, ਕੀ ਚੱਕਰ ਕਿਉਂ ਨਹੀਂ ਬਣੀ?
ਉਹ ਨਹੀਂ ਪਾਉਣੀ,
ਹਾਂਜੀ,
ਉਹ ਨਹੀਂ ਪਾਉਣੀ।
ਵੋਟ ਬਣੀ ਨਹੀਂ? ਅੱਛਾ, ਪਾਣੀ ਨਹੀਂ।
ਨਹੀਂ ਹੈਗੀ ਸੀ ਵੋਟ ਪਹਿਲਾਂ, ਉਹ ਗਵਾ ਲਈਆਂ ਸੀ ਸਾਡੀਆਂ, ਮੁੜ ਕੇ ਨਹੀਂ ਅਸੀਂ ਬਣਵਾਈਆਂ ਸੀ।
ਹਾਂਜੀ, ਸਰਪੰਚ ਨੇ ਮੁੜ ਕੇ ਕਿਹਾ ਨਹੀਂ ਕਿ ਬਣਵਾ ਲਓ? ਅੱਛਾ, ਇਹ ਚੀਜ਼ ਵੀ ਮੈਨੂੰ ਲੱਗਦਾ ਇਲੈਕਸ਼ਨ ਕਮਿਸ਼ਨ ਦੇ ਧਿਆਨ ਚ ਲਿਆਉਣ ਦੀ ਲੋੜ ਹੈ ਕਿ ਜਿਹੜੇ ਇਲੈਕਸ਼ਨ ਦੇ ਕਮਿਸ਼ਨ ਦੇ ਜਿਹੜੇ ਅਧਿਕਾਰੀ ਨੇ ਜਾਂ ਕਹ ਲਓ ਪਿੰਡਾਂ ਤੱਕ ਜਿਨ੍ਹਾਂ ਨੇ ਜਾ ਕੇ ਵੋਟਾਂ ਬਣਾਉਣੀਆਂ ਨੇ, ਤਾਂ ਇਹ ਇਹਨਾਂ ਦੀ ਵੋਟ ਹੈ ਨਹੀਂ ਬਣੀ, ਇਹਨਾਂ ਦੀ ਵੋਟ ਨਹੀਂ ਬਣੀ, ਮੈਨੂੰ ਲੱਗਦਾ ਇਹ ਚੀਜ਼ਾਂ ਵੀ ਧਿਆਨ ਚ ਲਿਆਉਣੀਆਂ ਚਾਹੀਦੀਆਂ। ਖੈਰ,
ਤੁਹਾਡੀ ਵੋਟ ਹਲੇ ਤੱਕ ਨਹੀਂ ਬਣੀ? ਇੰਨੀ ਉਮਰ ਹੋ ਗਈ ਤੁਹਾਡੀ।
ਕਹਿ ਰਹੇ ਬਣੀ ਸੀ, ਗਵਾਚ ਗਈ, ਮੁੜ ਕੇ ਬਣਾਈ ਨਹੀਂ।
ਗਵਾਚ ਗਈ ਤਾਂ ਤੁਸੀਂ ਵੈਸੇ ਵੀ ਚੈੱਕ ਕਰਵਾ ਸਕਦੇ ਹੋ ਜਾ ਕੇ ਉੱਥੇ, ਜਿਹੜੇ ਤੁਸੀਂ ਘਰ ਰਹਿੰਦੇ ਹੋ, ਜਿੱਥੇ ਉੱਥੇ ਲੱਗਿਆ ਹੋਣਾ ਨਾ, ਜਿੱਥੇ ਮੇਨ ਸਟਾਲ ਲੱਗਿਆ ਹੋਣਾ, ਉੱਥੇ ਜਾ ਕੇ ਚੈੱਕ ਕਰਾ ਸਕਦੇ ਹੋ ਤੁਸੀਂ, ਵੋਟ ਤਾਂ ਵੀ ਪਾ ਸਕਦੇ ਹੋ ਜੀ।
ਵੋਟ ਪਾ ਸਕਦੇ ਹੋ ਤੁਸੀਂ ਫਿਰ ਵੀ। ਤੁਸੀਂ ਆਪਣੇ ਪਿੰਡ ਦੇ ਸਰਪੰਚ ਨਾਲ ਗੱਲ ਕਰਿਓ ਤੇ ਇੱਕ ਵਾਰ ਕਹਿ ਦਿਓ ਇਲੈਕਸ਼ਨ ਕਮਿਸ਼ਨ ਨੂੰ ਕਿ ਮੈਂ ਵੋਟ ਪਾਉਂਗੀ।
ਮੈਂ ਇਲੈਕਸ਼ਨ ਕਮਿਸ਼ਨ ਨੂੰ ਸਾਡੀ ਸਾਡੀ ਵੀ ਸੈਲਰੀ ਬੰਨ ਲੈਣੀ ਚਾਹੀਦੀ ਹੈ, ਅਸੀਂ ਕੰਮ ਕਰ ਰਹੇ ਹਾਂ ਨਾਲ ਇਲੈਕਸ਼ਨ ਕਮਿਸ਼ਨ ਦਾ।
ਪ੍ਰਚਾਰ ਕਰ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂ,
ਅੱਛਾ ਮਾਤਾ ਜੀ, ਸਤਿ ਸ਼੍ਰੀ ਅਕਾਲ, ਕਿੱਥੇ ਚੱਲੇ ਹੋ?
ਸਤਿ ਸ਼੍ਰੀ ਅਕਾਲ। ਅਸੀਂ ਚੱਲੇ ਹੋਰ ਮੋਗਾ।
ਹਾਂਜੀ, ਅੱਛਾ, ਮੋਗੇ ਚੱਲੇ ਹੋ।
ਮੋਗਾ।
ਮਾਤਾ ਜੀ, ਬੜੀ ਵਾਰ ਵੋਟਾਂ ਪਾਈਆਂ ਹੋਣੀਆਂ ਤੁਸੀਂ ਹਨਾ, ਬੜੀਆਂ ਸਰਕਾਰਾਂ ਦੇਖੀ ਹੋਣੀਆਂ, ਅਕਾਲੀਆਂ ਦੀਆਂ, ਕਾਂਗਰਸ, ਫਿਰ ਹੁਣ ਨਵੀਂ ਸਰਕਾਰ ਵੀ ਦੇਖੀ, ਨਵੀਂ ਸਰਕਾਰ ਕਿਵੇਂ ਹੈ?
ਅਸੀਂ ਤਾਂ ਬੇਟਾ ਹਜੇ ਕੋਈ ਨਹੀਂ ਵੇਖੀ ਗੀ, ਤੇ ਵੀ ਵੋਟ ਤਾਂ ਸਾਡੇ ਕਾਂਗਰਸ ਨੂੰ ਪਾਉਂਦੇ ਪਹਿਲਾਂ ਤੋਂ।
ਅੱਛਾ, ਸ਼ੁਰੂ ਤੋਂ ਕਾਂਗਰਸ। ਅੱਛਾ, ਕੀ ਵਧੀਆ ਲੱਗਦਾ ਉਸ ਸਰਕਾਰ ਦਾ, ਕੀ ਕਿਹੜਾ ਕੰਮ ਵਧੀਆ ਲੱਗਦਾ, ਕੀ ਕੀਤਾ ਉਹਨਾਂ ਨੇ?
ਕੰਮ ਤਾਂ ਫਿਰ ਸਾਰੇ ਹੀ ਵਧੀਆ ਬੇਟਾ, ਤੇ ਵੀ ਅਸੀਂ ਤਾਂ ਵੀ ਪਹਿਲਾਂ ਤੋਂ ਕਾਂਗਰਸ ਨੂੰ ਪਾਉਂਦੇ ਵੋਟ।
ਹਾਂ ਹਾਂ।
ਵੋਟ ਬਣ ਗਈ?
ਨਹੀਂ, ਇਹ ਤਾਂ ਦੋ ਸਾਲ ਪਏ ਆ।
ਦੋ ਸਾਲ ਪਏ ਆ, ਪਰ ਗੱਲਾਂ ਤਾਂ ਹੁੰਦੀਆਂ ਹੋਣੀਆਂ ਆਸ-ਪਾਸ ਦੋਸਤਾਂ 'ਚ। ਮੈਂ
ਨਹੀਂ, ਮੈਂ ਤਾਂ ਇੰਟਰਸਟ ਨਹੀਂ ਰੱਖਦਾ ਇਹਨਾਂ ਗੱਲਾਂ 'ਚ, ਇੰਟਰਸਟ ਨਹੀਂ ਰੱਖਦਾ ਇਹਨਾਂ ਗੱਲਾਂ 'ਚ ਮੈਂ।
ਕਿਹਨਾਂ ਕੀ ਇੰਟਰਸਟ ਕਿਸ ਚੀਜ਼ 'ਚ?
ਵੋਟਾਂ ਵਾਟਾਂ 'ਚ ਆਪਾਂ ਨੂੰ ਇਹਨਾਂ ਦਾ ਹੈ ਨਹੀਂ ਕੋਈ ਫਾਇਦਾ ਜੀ।
ਕਿਸ ਫਾਇਦਾ ਨਹੀਂ ਹੈਗਾ, ਫਿਰ ਕੀ ਹੈ ਫਾਇਦਾ ਕਿਸ ਚੀਜ਼ ਦਾ, ਇਹ ਦੱਸ ਦੇ ਮੈਨੂੰ।
ਬਸ ਫਾਇਦਾ ਵਾ, ਇਹਨਾਂ ਨੇ ਕੋਈ ਕਰਨਾ ਤਾਂ ਹੁੰਦਾ ਨਹੀਂਗਾ, ਹੋਰ ਕੀ ਚਾਹੀਦਾ।
ਹਾਂ, ਕੀ ਕਰਦਾ ਕੀ ਹੈ?
ਮੈਂ ਬੀ ਸੀ ਏ ਕਰਦਾ ਇੱਥੇ ਕਾਲਜ, ਕਾਲਜ ਪੜ੍ਹਦਾ।
ਫਿਰ ਤਾਂ ਵੋਟ ਬਣ ਜਾਣੀ ਚਾਹੀਦੀ ਹੈ ਹਲੇ।
ਨਹੀਂ ਬਣੀ ਨਹੀਂ ਹਜੇ, ਮੇਰੀ ਉਮਰ ਛੋਟੀ ਆ।
ਅੱਛਾ, ਉਮਰ ਛੋਟੀ ਹੈ। ਕਿਉਂ ਇੰਟਰਸਟ ਕਿਉਂ ਨਹੀਂ ਹੈ, ਕਾਰਨ ਕੀ ਲੱਗਦਾ ਹੈ ਕਿ ਕੰਮ ਨਹੀਂ ਆਉਂਦਾ ਇਸ ਕਰਕੇ?
ਨਹੀਂ, ਕੰਮ ਤਾਂ ਮਿਹਨਤਾਂ ਕਰਕੇ ਤਾਂ ਕੰਮ ਕਰਾਈਦਾ ਜੀ, ਹੋਰ ਕੀ ਚਾਹੀਦਾ।
ਹਾਂ, ਅੱਛਾ, ਚਲੋ ਵੋਟ ਬਣਵਾ ਲਓ ਫਿਰ।
ਇਹ ਦੋ ਸਾਲਾਂ ਬਾਅਦ ਬਣਨੀ ਆ।
ਹਾਂ, ਦੋ ਸਾਲ ਬਾਅਦ ਬਣਵਾ ਲਓ, ਪਰ ਵੋਟ ਜਿਹਨੂੰ ਮਰਜ਼ੀ ਪਾਇਓ, ਵੋਟ ਜ਼ਰੂਰ ਪਾਇਓ, ਹੈ ਨਾ। ਸਾਡੇ ਫੰਡਾਮੈਂਟਲ ਰਾਈਟ ਕੁਛ ਤਾਂ ਹੈਗੇ ਆ ਜਿਨ੍ਹਾਂ ਨੂੰ ਪ੍ਰੀਜ਼ਰਵ ਕਰਨ ਦੀ ਲੋੜ ਹੈਗੀ ਹੈ, ਇਸ ਕਰਕੇ ਵੋਟ ਜ਼ਰੂਰ ਪਾਓ ਇੱਕ ਤਰੀਕ ਨੂੰ। ਚਾਰ ਤਰੀਕ ਨੂੰ ਰਿਜ਼ਲਟ ਆਏਗਾ, ਉਹ ਰਿਜ਼ਲਟ ਤੁਹਾਡਾ ਹੀ ਹੈ। ਇਸ ਕਰਕੇ ਕਹਿੰਦੇ ਆ ਸੋਚ ਸਮਝ ਕੇ ਆਓ, ਤਾਂ ਕਿ ਅਗਲੇ ਪੰਜ ਸਾਲ ਇਹ ਨਾ ਕਹੋ ਕਿ ਇਹ ਸਾਡੇ ਗਲੀ 'ਚ ਨਹੀਂ ਆਇਆ, ਸਾਡੇ ਮੁਹੱਲੇ 'ਚ ਨਹੀਂ ਆਇਆ। ਇਸ ਕਰਕੇ ਪਹਿਲਾਂ ਹੀ ਸੋਚ ਸਮਝ ਕੇ ਪਾ ਲਓ, ਪਹਿਲਾਂ ਹੀ ਨੈਗੇਟਿਵ ਨਾ ਹੋ, ਪੋਜ਼ਿਟਿਵ ਹੋ ਕੇ ਚੱਲੋ, ਕਿਉਂਕਿ ਡੈਮੋਕ੍ਰੇਸੀ ਆਪਣੇ ਦੇਸ਼ ਦੀ, ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ। ਇਸ ਲਈ ਵੋਟ ਜ਼ਰੂਰ ਪਾਓ, ਜਿਹਨੂੰ ਮਰਜ਼ੀ ਪਾਓ।
ਅੱਛਾ ਬਸ ਤੁਹਾਡੀ ਗੱਲ ਤੇ ਗੱਲ ਯਾਦ ਆਈ, ਮੈਂ ਇੱਕ ਵਾਰ ਸੁਣ ਰਹੀ ਸੀ ਬੱਬੂ ਮਾਨ ਉਹਨੀ ਸਟੇਜ ਤੋਂ ਬੋਲ ਰਹੇ ਸੀ, ਕਹਿੰਦੇ ਪਹਿਲਾਂ ਕਹਿੰਦੇ ਵੋਟ ਸੋਚ ਸਮਝ ਕੇ ਪਾਇਆ ਕਰੋ, ਫਿਰ ਪੰਜ ਸਾਲ ਇੰਤਜ਼ਾਰ ਕਰ ਲਿਆ ਕਰੋ। ਤਾਂ ਮੈਨੂੰ ਲੱਗਦਾ ਕਿ ਕਾਹਲੀ ਵੀ ਬੜੀ ਹੁੰਦੀ ਸਾਡੇ ਲੋਕਾਂ ਨੂੰ।
ਹਾਂ,
ਕੋਈ ਵੀ ਸਰਕਾਰ ਹੈ ਜਾਂ ਕੋਈ ਵੀ ਨੁਮਾਇੰਦਾ ਹੈ, ਵਾਕਈ ਸਮਾਂ ਜਿਹੜਾ ਹੈ, ਜੇ ਕੋਈ ਨਵੀਂ ਧਿਰ ਆਉਂਦੀ ਤਾਂ ਉਹਨੂੰ ਜ਼ਰੂਰ ਚਾਹੀਦਾ। ਖੈਰ ਬਜ਼ਮ, ਮੈਨੂੰ ਲੱਗਦਾ ਹੁਣ ਸਮਾਂ ਜਿਹੜਾ ਹੋ ਚੁੱਕਾ ਹੈ, ਸਾਡੀ ਜਿਹੜੀ ਲਾਰੀ ਹੈ, ਸਵਾਰੀ, ਉਹ ਪੂਰੀ ਹੋ ਚੁੱਕੀ। ਲੋਕਾਂ ਨੇ ਲਾਰੇ ਦੱਸਤੇ, ਅਸੀਂ ਸਵਾਰੀ ਦੱਸ।
ਉਹ ਇੱਕ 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 ਚੀਜ਼ ਜ਼ਰੂਰ ਹੈ ਜਿਹੜੀ ਤੁਸੀਂ ਗੱਲ ਕੀਤੀ, ਪੰਜ ਸਾਲ ਵੇਟ ਕਰਿਆ ਕਰੋ, ਪ੍ਰਾਈਵੇਟ ਨੌਕਰੀ ਵਰਗੀ ਚੋਣਾਂ ਹੋ ਗਈਆਂ ਨੇ ਕਿ ਟਾਰਗੇਟ ਪਹਿਲਾਂ ਹੀ ਮੰਗ ਲੈਂਦੇ ਨੇ। ਇਸ ਕਰਕੇ ਬਹੁਤ ਜ਼ਰੂਰੀ ਹੈ, ਪਰ ਕਿਉਂਕਿ ਅਸੀਂ ਮੁੱਦੇ ਵੀ ਜਾਣੇ, ਹਰ ਚੀਜ਼ ਦੀ ਜਿਹੜੀ ਹੈ ਤਹਿਕੀਕਾਤ ਕੀਤੀ ਕਿ ਆਖਿਰਕਾਰ ਲੋਕਾਂ ਦੀ ਪਰੇਸ਼ਾਨੀਆਂ ਕੀ ਨੇ। ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਾਰਟੀਆਂ ਸੁਣਨ ਤੇ ਸਮਝਣ ਕਿ ਆਖਿਰਕਾਰ ਲੋਕਾਂ ਦੇ ਮੁੱਦੇ ਕੀ ਨੇ, ਹਕੀਕਤ ਕੀ ਹੈ ਜ਼ਮੀਨ ਦੀ। ਤਾਂ ਤੱਕ ਦੇ ਲਈ ਮੈਂ ਬਜ਼ਮ ਵਰਮਾ ਤੇ ਮੇਰੇ ਨਾਲ ਨੇ ਅਸੀਂ ਲੈਂਦੇ ਹਾਂ ਇਜਾਜ਼ਤ ਵੀਡੀਓ ਜਰਨਲਿਸਟ ਸੁਮਿਤ ਕਲੇਰ ਦੇ ਨਾਲ।
ਪ੍ਰਿਯੰਕਾ ਮਿਲੂ।
ਦੇਖਦੇ ਰਹੋ Daily Post Punjab Haryana Himachal. ਸਤਿ ਸ਼੍ਰੀ ਅਕਾਲ।